ਘੋੜਿਆਂ ਬਾਰੇ ਕੀ ਕਹਿਣਾ ਚਾਹੋਗੇ?
ਦੱਸੋ ਕੀ ਕਹਾਂ?
ਠੀਕ ਹੈ ਜੀ। ਘੋੜਾ ਬਾਪੂ ਜੀ ਕੀ ਹੈ?
ਘੋੜਾ ਹੀ ਜਾਨਵਰ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ jindsranvlog ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਤੇ ਅੱਜ ਪਹੁੰਚੇ ਹਾਂ ਜੀ ਪਿੰਡ ਫੂਲ ਦੇ ਵਿੱਚ ਬਈ studfarm ਹੈਗਾ ਇੱਥੇ ਆਪਣੇ ਭਰਾ ਦਾ ਆਕਾਸ਼ ਦਾ, ਤੇ ਆਪਣਾ ਦੋਸਤ ਹੈਗਾ ਆਪਣੇ ਭਰਾ ਦਾ ਨੋਨੀ ਦੀ ਮਾਸੀ ਦਾ ਮੁੰਡਾ ਹੈਗਾ। ਤੇ ਅੱਜ ਭਰਾ ਦੇ ਕੋਲੇ ਆਪਾਂ ਇੰਟਰਵਿਊ ਕਰਨ ਪਹੁੰਚੇ, ਅੱਜ ਗੱਲਾਂ ਬਾਤਾਂ ਕਰਾਂਗੇ ਘੋੜਿਆਂ ਦੇ ਬਾਰੇ। ਠੀਕ ਹੈ ਬਾਈ, ਕੀ ਹਾਲ ਨੇ ਆਕਾਸ਼? ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ, ਤੂੰ ਸੁਣਾ?
ਕਾਇਮ ਆ ਸਿਹਤਾਂ?
ਜਮਾਂ ਵਧੀਆ ਬਾਈ।
ਤੇ ਆਕਾਸ਼, ਸਭ ਤੋਂ ਪਹਿਲੀ ਜਿਹੜੀ ਗੱਲ ਕਰਦੇ ਹਾਂ ਹੁਣ ਘੋੜਿਆਂ ਦੀ ਆਪਾਂ ਗੱਲਬਾਤ ਕਰਨੀ ਹੈ ਜ਼ਿਆਦਾਤਰ ਹਨਾ, ਤੁਹਾਡੇ ਕੋਲ ਜਿਹੜਾ ਮੇਨ ਘੋੜਾ ਆਪਣੇ ਪਿੱਛੇ ਹੀ ਖੜਾ ਹੈਗਾ ਤੇ ਪੂਰਾ ਲਹਿਰ ਦੇ ਵਿੱਚ ਆ, ਜਿਵੇਂ ਕਹਿੰਦੇ ਹੁੰਦਾ ਵੀ ਬੰਦਾ ਲਹਿਰ ਦੇ ਵਿੱਚ ਹੁੰਦਾ ਨਾ, ਉਵੇਂ ਅੱਜ ਘੋੜਾ ਪੂਰੀ ਲਹਿਰ ਦੇ ਵਿੱਚ ਆ।
ਹਾਂ ਹਾਂ ਬਾਈ।
ਤੇ ਕਿਉਂ ਸ਼ੁਰੂ ਕੀਤਾ ਸੀਗਾ ਫਾਰਮ?
ਹਾਂ ਹਾਂ।
ਮਤਲਬ ਵੀ ਪੈਸੇ ਦੇਖ ਕੇ ਸ਼ੁਰੂ ਕੀਤਾ ਸੀ ਜਾਂ ਕਿਸੇ ਦੋਸਤ ਮਿੱਤਰ ਤੋਂ ਸ਼ੌਂਕ ਪਿਆ ਘੋੜਿਆਂ ਦਾ?
ਨਹੀਂ ਬਈ, ਨਾ ਤਾਂ ਆਪਾਂ ਪੈਸੇ ਦੇ ਕੇ ਸ਼ੁਰੂ ਕੀਤਾ ਗਾ।
ਹਾਂ
ਇਹ ਤਾਂ ਨਾ ਤੂੰ ਐਂ ਲਾ ਲਾ ਪਿੱਛੇ ਪਹਿਲਾਂ ਮੇਰਾ ਦਾਦੇ ਨੇ ਨਹੀਂ ਰੱਖੀਆਂ, ਮੇਰੇ ਡੈਡੀ ਨੇ ਰੱਖੀਆਂ ਗੀਆਂ, ਮੇਰੇ ਪੜਦਾਦੇ ਨੇ ਰੱਖੀਆਂ ਗੀਆਂ।
ਠੀਕ ਹੈ, ਹਾਂਜੀ, ਅੱਛਾ,
ਮੈਨੂੰ ਬਸ ਉਵੇਂ ਜਿਵੇਂ ਕਹਿ ਲਾ ਵੀ ਖੂਨ 'ਚ ਹੀ ਹੁੰਦਾ ਗਾ, ਉਵੇਂ ਬਸ।
ਹਾਂ, ਪੁਸਤਾਈ ਪੁਸਤੈਨੀ ਕਹਿ ਦਿੰਦੇ ਹਨਾ ਵੀ।
ਹਾਂ, ਪੁਸ਼ਤੈਨੀ ਕਹਿ ਦਿੰਦੇ ਆ, ਮਤਲਬ ਕਿ ਉਵੇਂ ਮੇਰੇ ਤਾਂ ਨਾ ਤਾਂ ਕੋਈ ਕੀੜਾ ਸੀਗਾ ਐਡਾ, ਮੈਨੂੰ ਤਾਂ ਉਹੀ ਲੈਣਾ ਤਾਂ ਸੀ ਮੈਂ ਬੁਲਟ, ਸਹੀ ਗੱਲ ਦੱਸਦਾ।
ਹਾਂ ਠੀਕ ਹੈ, ਠੀਕ ਹੈ,
ਬੁਲਟ ਲੈਂਦੇ ਲੈਂਦੇ ਮੇਰਾ ਡੈਡੀ ਕਹਿੰਦਾ ਘੋੜੀ ਲੈ ਲਾ।
ਅੱਛਾ,
ਮੈਂ ਕਿਹਾ ਚੱਲ ਘੋੜੀ ਇਹਨੇ ਕਿਹੜੀ ਲੈਣੀ ਆ, ਮੈਂ ਵੀ ਉਹੀ ਕਹਤਾ, ਮੈਂ ਕਿਹਾ ਘੋੜੀ ਲੈ ਲੈਣੇ ਆ ਚੱਲ।
ਹਾਂ ਠੀਕ ਹੈ,
ਤੇ ਬਸ ਦੋ ਕੁ ਦਿਨ ਟੱਪੇ, ਘੋੜੀ ਦੇਖੀ ਡੈਡੀ ਨੇ, ਕਹਿੰਦਾ ਉੱਥੇ ਘੋੜੀ ਖੜੇ ਜਾਣਾਗਾ।
ਹੂੰ, ਅੱਛਾ,
ਮੈਂ ਕਿਹਾ ਚਲੋ। ਜਾ ਕੇ ਉੱਥੇ ਘੋੜੀ ਆਹ ਸੀ ਨੀਲੀ ਸੀਗੀ ਚੰਬੀ, ਜਾ ਕੇ ਉੱਥੇ ਫਿੱਟ ਸੀਗੀ ਘੋੜੀ, ਵੀ ਫੋਟੋਆਂ ਵੀਡੀਓ ਆਪਣੇ ਕੋਲ ਆਈਆਂ ਹੋਈਆਂ ਸੀਗੀਆਂ, ਗੱਭਣ ਸੀਗੀ ਉਦੋਂ।
ਠੀਕ ਹੈ, ਹੂੰ।
ਜਾ ਕੇ ਸੌਦਾ ਕਰ ਲਿਆ, ਹੋ ਗਿਆ ਸੌਦਾ, ਘਰੇ ਘੋੜੀ ਆ ਗਈ।
ਅੱਛਾ, ਕਿੰਨੇ ਦੀ ਲਿਆਈ ਸੀ ਉਦੋਂ ਪਹਿਲੀ ਘੋੜੀ ਜਿਹੜੀ ਲੈ ਕੇ ਆਏ ਸੀ ਘਰੇ ਤੁਸੀਂ?
ਇਹ ਬਈ ਉਦੋਂ ਸਾਨੂੰ ਪੈ ਗਈ ਸੀ ਪਝੱਤਰ ਕੁ ਹਜ਼ਾਰ ਚ ਪੈ ਗਈ ਸੀ।
ਪਝੱਤਰ ਹਜ਼ਾਰ ਰੁਪਏ ਦੀ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਸੀਗੀ, ਨੀਲੀ ਚੰਬੀ ਘੋੜੀ ਹੈਗੀ, ਸੱਠ ਕੁ ਇੰਚ ਹਾਈਟ ਹੈਗੀ।
ਹੂੰ, ਮਤਲਬ ਵੀ ਊਂ ਤੁਸੀਂ ਪਹਿਲਾਂ ਤੋਂ ਰੱਖਦੇ ਹੋ, ਪਰ ਜਿਹੜਾ ਤੁਸੀਂ ਫਾਰਮ ਸ਼ੁਰੂ ਕਰਿਆ ਇਹ ਤੁਸੀਂ ਮੁੱਲ ਲੈ ਕੇ ਸ਼ੁਰੂ ਕਰਿਆ।
ਹਾਂ ਹਾਂ, ਪਹਿਲਾਂ ਐ ਹੋ ਗਿਆ, ਪਹਿਲਾਂ ਸੀਗੇ ਅਸੀਂ ਇਕੱਠੇ, ਜਿਵੇਂ ਤਾਏ ਚਾਚੇ ਇਕੱਠੇ ਹੁੰਦੇ ਆ ਟੱਬਰ।
ਠੀਕ ਹੈ, ਹਾਂ ਹਾਂ,
ਉਦੋਂ ਡੈਡੀ ਕੋਲੇ ਹੁੰਦੀਆਂ ਤਾਂ ਸੀਗੀਆਂ, ਰੱਖੀਆਂ ਸੀਗੀਆਂ, ਵਿੱਚ ਦੀ ਗੈਪ ਪੈ ਗਿਆ ਕਿਉਂਕਿ ਉਹ ਘਰੇ ਥੋੜ੍ਹਾ ਲੜਦੀ, ਤੈਨੂੰ ਪਤਾ ਘੋੜੀਆਂ ਨੂੰ ਕਰਦੇ ਹੀ ਹੁੰਦੇ ਹੈਗੇ, ਤਾਂ ਕਰਕੇ ਫਿਰ ਅਸੀਂ ਜਦੋਂ ਕ- ਵੀ ਅੱਡੋ ਅੱਡ ਹੋ ਗਏ, ਉਦੋਂ ਬਾਅਦ ਫਿਰ ਅੱਡ ਹੋ ਕੇ ਲਿਆਂਦੀ ਆਪ।
ਠੀਕ ਹੈ, ਹਾਂਜੀ। ਇੱਕ ਤੁਹਾਡੇ ਦਾਦਾ ਜੀ ਦਾ ਵੀ ਗੈਪ ਪਿਆ ਵਿੱਚੋਂ ਹਨਾ, ਉਹਨਾਂ ਨੇ ਰੱਖੀਆਂ ਨਹੀਂ।
ਹਾਂ, ਉਹਨਾਂ ਨੇ ਉਹ ਮੱਝਾਂ ਦਾ ਵਪਾਰ ਕਰਦੇ ਰਹੇ ਆ, ਘੋੜੀਆਂ ਨਹੀਂ ਰੱਖੀਆਂ ਉਹਨਾਂ ਨੇ।
ਠੀਕ ਹੈ। ਪਹਿਲਾਂ ਮੰਨ ਲਓ ਕਿਹੜੇ ਘੋੜੇ ਰੱਖੇ ਹੋਏ ਸੀ ਆਪਣੇ ਦਾਦੇ ਪੜਦਾਦਿਆਂ ਕੋਲੇ?
ਉਦੋਂ ਮੇਰੇ ਪੜਦਾਦੇ ਕੋਲੇ ਬਈ ਕਾਲੀ ਘੋੜੀ ਹੁੰਦੀ ਸੀਗੀ।
ਅੱਛਾ, ਕਾਲੀ ਘੋੜੀ, ਠੀਕ ਹੈ,
ਹਾਂ ਕਾਲੀ, ਤੇ ਉਹਨਾਂ ਪਹਿਲਾਂ ਤਾਂ ਉਹਨਾਂ ਨੂੰ ਦਿਖਦਾ ਸੀਗਾ, ਉਦੋਂ ਖੇਤ ਖੂਤ ਗੇੜਾ ਗੂੜਾ ਲਾਉਂਦੇ ਸੀਗੇ ਵਧੀਆ, ਘਰੋਂ ਖੇਤ ਖੇਤੋਂ ਘਰੇ।
ਅੱਛਾ, ਠੀਕ ਹੈ, ਹੂੰ, ਠੀਕ ਹੈ,
ਮਗਰੋਂ ਉਹਨਾਂ ਨੂੰ ਦਿਖਣੋਂ ਹਟ ਗਿਆ ਸੀਗਾ, ਪਰ ਉਹ ਫੇਰ ਵੀ ਅਸੀਂ ਜਿਵੇਂ ਡੈਡੀ ਦਾਦੇ ਵਰਗੇ ਦੱਸਦੇ ਹੁੰਦੇ ਹੈਗੇ ਵੀ ਘਰੋਂ ਘੋੜੀ ਤੇ ਚੜਾ ਦਿੰਦੇ ਸੀਗੇ, ਜਾ ਕੇ ਖੇਤ ਘੋੜੀ ਖੜ ਜਾਂਦੀ ਸੀਗੀ, ਉੱਥੇ ਕੋਈ ਨਾ ਕੋਈ ਹੁੰਦਾ ਹੀ ਸੀਗਾ, ਉੱਥੇ ਜਾ ਕੇ ਲਾ ਲੈਂਦੇ ਸੀਗੇ।
ਅੱਛਾ, ਹੂੰ, ਅੱਛਾ, ਠੀਕ ਹੈ, ਅੱਛਾ, ਵੀ ਘੋੜੀ ਸਿਆਣੀ ਸੀ ਪੂਰੀ।
ਦਿਖਦਾ ਨਹੀਂ ਸੀ ਦਾਦੇ ਨੂੰ, ਨਾ ਨਾ ਪੜਦਾ। ਹਾਂ
ਤੇ ਉਹ ਪਹਿਲਾਂ ਜਿਵੇਂ ਕਹਿੰਦੇ ਨੇ ਵੀ ਸਰਦਾਰੀ ਪਹਿਲਾਂ ਤੋਂ ਹੀ ਕਾਇਮ ਹੈ।
ਹਾਂ ਹਾਂ,
ਤੇ ਬਾਈ ਫਾਰਮ ਇਹ ਖੇਤਾਂ ਦੇ ਵਿੱਚ ਆ ਤੇ ਸੋਹਣਾ ਬਹੁਤ ਜ਼ਿਆਦਾ ਪਾਇਆ ਹੋਇਆ ਫਾਰਮ, ਤੇ ਭਰਾ ਨੇ ਸ਼ੁਰੂਆਤ ਕੀਤੀ ਹੈਗੀ, ਬਹੁਤ ਚੰਗਾ ਲੱਗਦਾ। ਤੇ ਕਾਸ਼ ਬੜੇ ਲੋਕੀ ਹਨਾ ਮਿਹਣੇ ਵੀ ਮਾਰਦੇ ਹੋਣਗੇ ਵੀ ਜਿਵੇਂ ਉਹ ਆਪਣੇ ਪੰਜਾਬੀ ਲੋਕ ਕਹਿੰਦੇ ਆ ਵੀ ਇਹਨਾਂ ਦੀ ਤਾਂ ਇਕੱਲੀ ਲੇਦੀ ਚੱਕਣੀ ਪੈਂਦੀ ਹੈ, ਵੀ ਊਂ ਇਹਦਾ ਫਾਇਦਾ ਕੋਈ ਨਹੀਂ।
ਮਾਰਿਆ ਬਈ। ਮੈਂ ਉਹੀ ਦੱਸਦਾ, ਜਦੋਂ ਮੈਂ ਉਹ ਨੀਲੀ ਘੋੜੀ ਲਿਆਂਦੀ ਬਈ, ਪਹਿਲਾਂ ਸਾਡੇ ਪਿੰਡ ਦੇ ਹੈ ਤਾਂ ਚੱਲ ਮਿੱਤਰ ਹੀ ਸੀ ਆਪਦੇ, ਕਿਆ ਕਹਿਣਾ ਗਧੀ ਲੈ ਆਇਆ।
ਹੂੰ, ਅੱਛਾ ਅੱਛਾ, ਗਧੀ ਲਿਆ ਕਹਿੰਦਾ ਹੈ।
ਮੈਂ ਕਿਹਾ ਕੋਈ ਨਾ ਗਧੀ ਆ, ਹੋਰ ਕੀ ਮੇਰਾ ਖਾਸ ਹਲੇ ਆੜੀ।
ਹਾਂ ਹਾਂ,
ਚਲ ਹੁਣ ਬਣਦੀ ਨਹੀਂ ਉਹਦੇ ਨਾਲ, ਨਾ ਤਾਂ ਆਪਾਂ ਕੀ ਲੈਣਾ।
ਠੀਕ ਹੈ, ਸਹੀ ਗੱਲ ਆ।
ਤੇ ਮੈਨੂੰ ਕਹਿੰਦਾ ਗਧੀ ਆ, ਕਹਿੰਦਾ ਟੱਟੂ ਦਊਗੀ।
ਅੱਛਾ, ਠੀਕ ਹੈ।
ਮੈਂ ਕਿਹਾ ਕੋਈ ਨਾ, ਸ਼ਰਤ ਲਾ ਲਾ।
ਹਾਂ।
ਮੈਂ ਕਿਹਾ ਨੁਕਰਾ ਦਊਗੀ, ਹੈ ਤਾਂ ਚੰਬੀ ਸੀ ਘੋੜੀ, ਨੁਕਰੇ ਤੋਂ ਗੱਭਣੀ, ਮੈਂ ਕਿਹਾ ਨੁਕਰਾ ਦਊ।
ਠੀਕ ਹੈ। ਹਾਂ।
ਕਹਿੰਦਾ ਨਹੀਂ ਦਿੰਦੀ, ਟੱਟੂ। ਉਹੀ ਦਸ ਦਸ ਹਜ਼ਾਰ ਦੀ ਸ਼ਰਤ ਲਾ ਲਈ।
ਅੱਛਾ।
ਮੈਂ ਕਿਹਾ ਚੱਲ ਦੇਖੀ ਜਾਊ, ਆ ਜਾ।
ਠੀਕ ਹੈ।
ਤੇ ਉਦੋਂ ਸੀਗੀ ਇਹ, ਸਾਨੂੰ ਹੋਇਆ ਸੀ ਉਦੋਂ ਦੋ ਤਿੰਨ ਮਹੀਨੇ ਲਿਆਂਦੀ ਨੂੰ ਹੋਏ ਸੀਗੇ।
ਠੀਕ ਹੈ।
ਤੇ ਮੈਂ ਕਿਹਾ ਕੋਈ ਚੱਕਰ ਨਹੀਂ, ਦੇਖਾਂਗੇ ਚੱਲ। ਮੈਂ ਘੋੜੀ ਕੋਲੇ ਜਾਇਆ ਕਰਾਂ, ਘੋੜੀ ਨੂੰ ਕਹਾਂ ਪੁੱਤ ਨੁਕਰਾ ਦੇ ਦੀ, ਬੇਇੱਜ਼ਤੀ ਨਾ ਕਰਾ ਦੀ, ਹਾਂ ਐ ਨਾ ਕਰਦੀ।
ਹੂੰ। ਹਾਂ, ਬੇਇੱਜ਼ਤੀ ਨਾ ਕਰਾ ਦੀ। ਹਾਂ।
ਹੁਣ ਉਹੀ ਗੱਲ ਰੱਬ ਨੇ ਸੁਣੀ, ਨੁਕਰਾ ਬਸ਼ੇਰਾ ਦਿੱਤਾ, ਜਮਾ ਸਪੌਟਲੈਸ, ਬਾਹਲਾ ਚੰਗਾ, ਹੱਡਾ ਪੈਰਾਂ ਦਾ ਇੰਨਾ ਨਰੋਆ।
ਹੂੰ। ਠੀਕ ਹੈ।
ਮੈਂ ਪਹਿਲਾਂ ਤੈਨੂੰ ਦੱਸਿਆ ਨਹੀਂ ਵੀ ਘੋੜੀ ਸੂਪੀ।
ਠੀਕ ਹੈ।
ਜਦੋਂ ਥੋੜਾ ਜਿਹਾ ਡਰ ਹੋ ਗਿਆ ਬਸ਼ੇਰਾ, ਮੈਂ ਕਿਹਾ ਆ ਜਾ ਘਰੇ, ਤੈਨੂੰ ਕੋਈ ਚੀਜ਼ ਦਿਖਾਉਣੀ ਆ।
ਹੂੰ। ਫਿਰ?
ਮੈਂ ਲਿਆ ਆਇਆ ਘਰੇ, ਮੈਂ ਕਿਹਾ ਆਹ ਦੇਖੀ ਕੀ ਦੇਤਾ, ਉਹ ਟੱਟੂ ਦੇਤਾ।
ਅੱਛਾ। ਹਾਂ, ਫਿਰ ਦਸ ਹਜ਼ਾਰ ਰੁਪਏ ਦਿੱਤਾ ਫਿਰ?
ਨਹੀਂ ਮੁੱਕ ਦਸ ਹਜ਼ਾਰ ਕਿਹੜਾ ਦਿੰਦਾ ਹੁੰਦਾ ਹੈਗਾ, ਹੈ ਲਿਹਾਜੀ ਸੀਗਾ ਉਦੋਂ ਤਾਂ, ਚਲੋ ਤਾਂ ਆਪਾਂ ਊਂ ਸ਼ਰਤ ਲਾ ਲਈ, ਦੇਣਾ ਤਾਂ ਕਿਹੜਾ ਸੀਗਾ।
ਠੀਕ ਹੈ ਗੱਲ। ਹੂੰ।
ਤੇ ਮੈਂ ਕਿਹਾ ਦੇਖੀ ਟੱਟੂ ਫਿਰਦਾ ਮਗਰ।
ਹਾਂ।
ਜਦੋਂ ਬਸ਼ੇਰਾ ਦੇਖਿਆ ਫੇਰ ਕਹਿਣੋਂ ਹਟ ਗਏ। ਫਿਰ ਮੈਂ ਜਦੋਂ ਸਵਾਰੀ ਕਰਿਆ ਕਰਾਂ, ਲੋਕ ਆਪਣੇ ਗੁਆਂਢੀ ਗੁਆਂਢੀ ਕਹਿੰਦੇ ਹੁੰਦੇ ਵੀ ਲਿੱਦ ਚੱਕਣ ਨੂੰ ਕਹਾਵਤ ਜੀ ਹੁੰਦੀ ਹੈ ਜਿਵੇਂ ਪਤਾ ਨਹੀਂ ਕੀ ਕਹਿੰਦਾ, ਕਹਿੰਦਾ ਮੱਝ ਵੇਚ ਕੇ ਘੋੜੀ ਲਈ ਦੁੱਧ ਪੀਣੋਂ ਗਿਆ, ਲਿੱਦ ਚੱਕਣੋਂ ਗਈ, ਚੱਕਣੋਂ ਚੱਕਣੀ ਪਈ।
ਫਿਰ ਕਹਿਣੋਂ ਹਟ ਗਏ। ਹਾਂ। ਲੈ ਚੱਕਣ ਨੂੰ। ਹਾਂ। ਜੱਟ ਨੇ ਵੇਚ ਕੇ ਫਸਲ, ਕਹਿੰਦਾ ਇੱਕ ਤਾਂ ਰਾਫਲ ਦੀ ਹੁੰਦੀ ਹੈ, ਮੱਝ ਵੇਚ ਕੇ ਘੋੜੀ ਲਈ। ਹਾਂ। ਹਾਂ।
ਉਹ ਗੱਲ ਕਰਦੇ ਹੁੰਦੇ ਸੀਗੇ ਮਖੌਲ ਜੇ 'ਚ।
ਹੂੰ।
ਮੈਂ ਜਦੋਂ ਬਸ਼ੇਰਾ ਸੀਗਾ ਘੋੜੀ ਮਗਰ ਸੀ, ਮੈਂ ਸੜਕ ਤੇ ਉੱਥੇ ਟ੍ਰੈਫਿਕ ਵਾਲੀ ਸੀ, ਪਹਿਲਾਂ ਘਰੇ ਹੁੰਦੇ ਸੀਗੇ ਤਾਂ ਸਵੇਰੇ ਕੱਢ ਲੈਂਦਾ ਸੀਗਾ, ਸੱਤ ਵਜੇ ਬੈਠੇ ਹੁੰਦੇ ਸੀਗੇ।
ਅੱਛਾ, ਠੀਕ ਹੈ। ਹੂੰ।
ਮੈਂ ਵੀ ਚੌੜ ਕਰਦਾ ਕਰਦਾ ਮੈਂ ਕਹਿੰਦਾ ਕਹਿੰਦਾ ਟੱਟੂ ਜਾਂਦਾ ਦੇਖਿਓ ਮਾੜਾ ਜਿਹਾ, ਚੌੜ ਕਰਦਾ ਕਰਦਾ ਕਹਿ ਜਾ ਕਰਾਂ।
ਤੇ ਫਿਰ ਉਹ ਬਾਅਦ ਵੀ ਉਹਨਾਂ ਦੇ ਮੂੰਹ ਤੇ ਚਪੇੜ ਵੱਜੀ ਹੋਣੀ ਐ ਇਦੋਂ ਬਾਅਦ ਚੋਂ।
ਹਾਂ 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 ਬਈ,
ਤੇ ਲੋਕਾਂ ਦੀਆਂ ਵੀ ਗੱਲਾਂ ਬਾਤਾਂ ਨੇ, ਕੋਈ ਵੀ ਜਾਨਵਰ ਜੇ ਕੋਈ ਬੰਦਾ ਸ਼ੌਂਕ ਰੱਖਦਾ ਗਾ ਨਾ, ਇਹ ਸ਼ੌਂਕ ਪਾਲਣੇ ਬਹੁਤ ਔਖੇ ਹੈਗੇ। ਇਹਨਾਂ ਨੂੰ ਜੇ ਖਵਾਉਣਾ ਗਾ ਨਾ ਤਾਂ ਬਈ ਆਪਦਾ ਮਤਲਬ ਘਰ ਵੇਚਣਾ ਪੈਂਦਾ, ਫੇਰ ਘਰੋਂ ਖਵਾਉਣਾ ਪੈਂਦਾ ਸਾਰਾ।
ਹੂੰ ਸਹੀ ਗੱਲ ਆ ਬਈ।
ਤੇ ਆਕਾਸ਼ ਫਿਰ ਜਦੋਂ ਪਹਿਲੀ ਵਾਰ ਜਦੋਂ ਪਝੱਤਰ ਹਜ਼ਾਰ ਦੀ ਘੋੜੀ ਲਿਆਈ ਸੀ, ਫਿਰ ਸੇਵਾ ਕੀਤੀ ਹੋਣੀ ਹੈ ਪੂਰੀ ਰੱਜ ਕੇ ਉਹਦੀ, ਹਨਾ?
ਹਾਂ ਬਈ ਪੂਰੀ ਬਈ, ਉਹ ਤਾਂ ਐਂ ਲਾ ਲਾ ਤੂੰ ਉੱਤੇ ਹੀ ਰਹਿੰਦਾ ਸੀ, ਮੈਂ ਤੇ ਜਾਵਾਂ ਜਾਂਦੇ ਨਹੀਂ ਕਿਤੇ ਉਦੋਂ।
ਹੂੰ। ਅੱਛਾ, ਚਾਅ ਪੂਰਾ ਸੀਗਾ ਉਦੋਂ ਵੀ ਘੋੜੀ ਲਿਆਈ ਯਾਰ ਆਪਾਂ, ਹੈ?
ਹਾਂ ਉਦੋਂ ਮੈਂ ਪੜ੍ਹਦਾ ਹੁੰਦਾ ਸੀਗਾ ਤੇ ਬਾਰਾਂ ਕੁ ਵਜੇ ਮੈਨੂੰ ਲੱਗਦਾ ਇੱਕ ਵਜੇ ਘਰੇ ਆ ਜਾਂਦਾ ਸੀਗਾ, ਆ ਕੇ ਘੋੜੀ ਤੇ ਹੁੰਦਾ ਸੀਗਾ।
ਹੂੰ। ਠੀਕ ਹੈ। ਅੱਛਾ, ਘੋੜੀ ਦੀ ਹੈ ਵੀ ਪੂਰੀ ਸੇਵਾ ਕਰਨੀ, ਕੰਘਾ ਕੁੰਘਾ ਮਾਰਨਾ ਇਹਦੇ, ਹਨਾ ਜਿਵੇਂ।
ਹਾਂ ਹਾਂ, ਖਰਖਰਾ ਮਾਰਨਾ, ਨਮਾਤੀ, ਮਿੱਟੀ ਨਹੀਂ ਸੀ ਲੱਗਣ ਦਿੰਦਾ ਉਦੋਂ।
ਹੂੰ। ਅੱਛਾ, ਪੂਰੇ ਸ਼ੌਂਕ ਨਾਲ ਰੱਖੀ ਸੀ।
ਹਾਂ ਹਾਂ, ਉਦੋਂ ਕੱਲੀ ਸੀਗੀ, ਫਿਰ ਉਹਦੇ ਤੇ ਹੀ ਰਹਿੰਦਾ ਸੀਗਾ।
ਠੀਕ ਹੈ। ਤੇ ਉਹ ਹੁਣ ਵੀ ਹੈਗੀ ਆਪਣੇ ਕੋਲ?
ਹਾਂ ਹਾਂ ਬਈ, ਉਹ ਖੜੀ ਹੈ ਪਿੱਛੇ।
ਅੱਛਾ, ਉਹ ਖੜੀ ਪਿੱਛੇ ਹੈ ਨਾ।
ਹੂੰ,
ਤੇ ਮੈਂ ਕਹਿੰਦਾ ਵੀ ਅੜਬ ਵੀ ਬਹੁਤ ਆ ਬਾਈ ਘੋੜੀ ਉਹ ਜਿਹੜੀ ਬਾਈ ਕੋਲੇ ਪਹਿਲਾਂ ਦੀ ਰੱਖੀ ਹੋਈ ਹੈ, ਬਹੁਤ ਜ਼ਿਆਦਾ ਅੜਬ ਹੈਗੀ।
ਬਾਹਲੀ ਅੜਬਾ ਤਾਂ।
ਤੇ ਆਕਾਸ਼ ਹੁਣ ਜਿਵੇਂ ਸੱਤ ਅੱਠ ਘੋੜੇ ਹੈਗੇ ਹਨਾ ਆਪਣੇ ਕੋਲੇ, ਹਨਾ, ਨਾਲ ਘੋੜੀਆਂ ਵੀ ਨੇ।
ਪੰਜ ਜਾਨਵਰ ਆ ਬਈ।
ਅੱਛਾ, ਪੰਜ ਨੇ, ਠੀਕ ਹੈ।
ਹਾਂ,
ਤੇ ਇਹ ਮਤਲਬ ਪੰਜੇ ਫਿਰ ਇੱਥੇ ਹੀ ਰਹਿੰਦੇ ਹੁਣ ਤਾਂ ਫਾਰਮ 'ਚ ਹੀ ਰੱਖਦੇ ਉਹਨਾਂ ਨੂੰ, ਘਰੇ ਘੁਰੇ ਨਹੀਂ ਲੈ ਕੇ ਜਾਂਦੇ ਫਿਰ?
ਫਾਰਮ 'ਚ ਹੀ ਆ ਬਈ। ਹਾਂ, ਨਹੀਂ ਘਰੇ ਨਹੀਂ ਜਾਂਦੇ ਬਈ।
ਠੀਕ ਹੈ। ਕਾਰਨ ਮਤਲਬ ਵੀ ਪਿੰਡ ਚੋਂ ਕਿਉਂ ਬਾਹਰ ਕੱਢ ਲਿਆਂਦੇ?
ਇੱਕ ਤਾਂ ਵੀ ਉੱਥੇ ਜਗ੍ਹਾ ਥੋੜ੍ਹੀ ਸੀਗੀ, ਇੱਕ ਸੜਕ ਤੇ ਟ੍ਰੈਫਿਕ ਵਾਲੀ ਹੁੰਦੀ ਸੀਗੀ, ਬਾਹਰ ਕੱਢਣੇ ਔਖੇ ਸੀਗੇ।
ਠੀਕ ਹੈ। ਅੱਛਾ ਵੀ ਠੀਕ ਹੈ, ਇੱਥੇ ਹੁਣ ਖੇਤ ਪਹੀ ਤੇ ਵਧੀਆ ਗੇੜਾ ਗੂੜਾ ਦੇ ਦਿੰਦੇ ਹੋ।
ਇੱਕ ਹਾਂ ਇੱਥੇ ਤਾਂ ਹਾਂ ਇੱਥੇ ਵਧੀਆ ਗੇੜਾ ਗੂੜਾ ਵਧੀਆ, ਇੱਥੇ ਕੋਈ ਟ੍ਰੈਫਿਕ ਹੈ ਨਹੀਂ ਗੀ।
ਹੂੰ।
ਇੱਕ ਉਦੋਂ ਸਾਡੇ ਆ ਬਸ਼ੇਰਾ ਕਾਇਮ ਹੋ ਗਿਆ ਸੀਗਾ, ਇੱਕ ਹੋਰ ਸੀ ਸਾਡੇ ਕੋਲੇ ਬਸ਼ੇਰਾ ਉਦੋਂ।
ਅੱਛਾ। ਠੀਕ ਹੈ।
ਇਹ ਦੋਵੇਂ ਥੋੜ੍ਹੀ ਜਿਹੀ ਆਪਸ ਵਿੱਚ ਘਰੋੜ ਜੀ ਕਰਦੇ ਸੀਗੇ, ਘਰੇ ਲੋਟ ਨਹੀਂ ਸੀ ਆਉਂਦੇ, ਫਿਰ ਉਹਦਾ ਕਰਕੇ ਕਰਨਾ ਪਿਆ।
ਠੀਕ ਹੈ, ਸਮਝ ਗਿਆ ਮੈਂ ਗੱਲ। ਹੂੰ। ਉਹਦੇ ਕਰਕੇ ਇੱਥੇ ਪਾ ਲਿਆ ਫਾਰਮ।
ਹਾਂ
ਇਹ ਹੁਣ ਇੱਥੇ ਖੇਤ ਤੁਹਾਡੇ ਚਾਰੇ ਪਾਸੇ ਤੁਹਾਡੇ ਹੀ ਨੇ ਖੇਤ ਇੱਥੇ?
ਹਾਂ ਬਈ ਆਪਦੀ ਆ।
ਠੀਕ ਹੈ। ਤੇ ਇਹਨੂੰ ਫਿਰ ਪਾਉਣੇ ਕੀ ਇਹਨਾਂ ਨੂੰ ਆਕਾਸ਼ ਜੀ? ਗੱਲ ਕਰੀ ਖੁਰਾਕ ਦੀ ਗੱਲ ਕਰ ਲੈਂਦੇ ਆ। ਚੱਲ ਵੀ ਅੱਜ ਲੋਕਾਂ ਨੂੰ ਗੱਲਾਂ ਬਾਤਾਂ ਸੁਣਾਈ ਦਿੰਦੇ ਆ ਹਨਾ, ਜਿਹੜੇ ਲੋਕ ਕਹਿੰਦੇ ਆ ਵੀ ਉਹ ਜਿਹੜੀ ਤੂੰ ਕਹਾਵਤ ਵੀ ਸੁਣਾ ਕੇ ਹਟਿਆ ਪਹਿਲਾਂ ਵੀ ਮੱਝ ਵੇਚ ਕੇ ਘੋੜੀ ਲਈ ਹਨਾ, ਦੁੱਧ ਪੀਣੋਂ ਗਏ ਲਿੱਦ ਚੱਕਣੀ ਪਈ।
ਹਾਂ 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 ਹਾਂ,
ਤੇ ਇਹਨਾਂ ਦੀ ਖੁਰਾਕ ਕਿੰਨੀ ਕੁ ਹੈ ਇਹਨਾਂ ਦੀ, ਵੀ ਕਿੰਨਾ ਕੁ ਖਰਚਾ ਮੰਨ ਲਾ ਵੀ ਮਹੀਨੇ ਦੀ ਤੇਰੀ ਪੰਜ ਪੰਜ ਘੋੜੇ ਨੇ ਤੇਰੇ ਕੋਲੇ, ਪੰਜ ਘੋੜੇ ਮੰਨਦੇ ਨੇ, ਇਹਨੇ ਕਿੰਨਾ ਕੁ ਖਰਚਾ ਆ ਜਾਂਦਾ ਟੋਟਲ?
ਖਰਚਾ ਤਾਂ ਯਾਰ ਬਾਈ ਕੋਈ ਨਹੀਂ ਗਾ, ਮੈਂ ਕਹਿੰਦਾ ਮੱਝ ਨਾਲੋਂ ਘੱਟ ਖਰਚਾ ਗਾ।
ਹੂੰ। ਅੱਛਾ, ਇਹਨਾਂ ਦਾ ਠੀਕ ਹੈ।
ਹਾਂ, ਨੀਰਾ ਗਾ, ਮੂੰਗਫਲੀ ਦਾ ਨੀਰਾ ਪਾਉਣੇ ਆ ਸਾਰਾ, ਤੂੰ ਲਾ ਲਾ ਦਿਨ 'ਚ ਪੰਜ ਸੱਤ ਕਿੱਲੋ ਪੈਂਦਾ ਹੋਣਾ।
ਹਾਂ। ਅੱਛਾ।
ਅਤੇ ਫੀਡ ਆਸ਼ੋ ਫੀਡ ਲੈ ਕੇ ਆਉਣੇ ਹੁੰਦੇ ਹੈਗੇ ਦੋਰਾਹਿਆਂ ਦੀ, ਉਹ ਬਸ਼ੇਰੇ ਨੂੰ ਤਾਂ ਡਾਇਮੰਡ ਪਾਉਣੇ ਆ, ਘੋੜਿਆਂ ਨੂੰ ਪਲੈਟੀਨਮ।
ਠੀਕ ਹੈ। ਹੂੰ।
ਉਹ ਪਲੈਟੀਨਮ ਦਾ ਇੱਕੀ ਸੌ ਦਾ ਗੱਟਾ ਪੈਂਦਾ ਅਤੇ ਇਹਦਾ ਪੈਂਦਾ ਤੇਈ ਸੌ ਦਾ ਘੋੜੇ ਵਾਲਾ।
ਅੱਛਾ। ਠੀਕ ਹੈ।
ਉਹ ਪਾਈ ਜਾਂਦੇ ਹੈਗੇ। ਉਹ ਅਸੀਂ ਐਂ ਲਾ ਲਾ ਬਈ ਚਾਰ ਤਾਂ ਗੱਟੇ ਲਿਆਂਦੇ ਸੀ ਘੋੜੀਆਂ ਨੂੰ ਅਤੇ ਦੋ ਲਿਆਂਦੇ ਸੀ ਇਹਨੂੰ, ਤੇਰ੍ਹਾਂ ਹਜ਼ਾਰ ਦੇ ਆਏ ਸੀਗੇ ਅਤੇ ਮਹੀਨਾ ਮਹੀਨਾ ਕੱਟ ਜਾਂਦੇ ਆ।
ਅੱਛਾ। ਠੀਕ ਹੈ। ਮਹੀਨੇ ਮਹੀਨੇ ਕੱਟ ਜਾਂਦੇ ਫਿਰ ਠੀਕ ਆ, ਫਿਰ ਉਸ ਹਿਸਾਬ ਨਾਲ ਮੁੱਲ ਵੀ ਆਪਦਾ ਇਹ ਮੋੜ ਹੀ ਦਿੰਦੇ ਆ।
ਹਾਂ ਹਾਂ
ਸਮੇਂ ਸਮਾਂ ਰਹਿੰਦੇ ਮੈਨੂੰ ਲੱਗਦਾ ਆਪਣਾ ਇਕੱਲਾ ਜਿਹੜਾ ਸਟੱਡ ਹੈਗਾ ਇਹੀ ਮੋੜ ਦਿੰਦਾ ਸਾਰਿਆਂ ਦਾ ਖਰਚਾ ਤਾਂ ਇਹ ਇਕੱਲਾ ਹੀ।
ਹਾਂ ਬਈ। ਹੂੰ
ਤੇ ਬਾਈ ਇਹਨਾਂ ਦੀ ਸੱਟ ਸਰਵਿਸ ਵੀ ਓਪਨ ਹੋਈ ਹੋਈ ਆ। ਆਹ ਖੜਾ ਪਿੱਛੇ ਤੁਹਾਡੇ ਸਾਹਮਣੇ ਹੈਗਾ, ਬੜਕਾ ਮਾਰਦਾ ਪੂਰੀਆਂ। ਤੇ ਆਕਾਸ਼ ਬਾਈ, ਆਪਣੇ ਜਿਹੜਾ ਘੋੜਾ ਰੱਖਿਆ ਹੋਇਆ ਮੇਨ ਹੈ, ਇਹਦਾ ਖਾਨਦਾਨ ਕਿਹੜਾ, ਕਿਹੜੀ ਬਲੱਡ ਲਾਈਨ ਦਾ ਗਾ ਇਹ?
ਬਈ ਇਹ ਨਾ ਇੱਥੇ ਭਾਗੀ ਬਾਂਦਰ ਘੋੜਾ ਗਾ ਪਵਨ।
ਠੀਕ ਹੈ। ਪਾਵਨ ਘੋੜਾ।
ਹਾਂ, ਅਤੇ ਉਹ ਹੈਗਾ ਗਾਹਾਂ ਸੌ ਵਾਲੇ ਦਾ ਬਈ, ਪਿਓ ਕੰਨੀ ਤਾਂ ਇਹ ਸੌ ਵਾਲੀ ਲੈਣ ਦਾ ਆ ਗਿਆ ਪਵਨ ਘੋੜੇ ਦਾ ਪੁੱਤ।
ਹੂੰ। ਠੀਕ ਹੈ। ਠੀਕ ਹੈ। ਹੂੰ।
ਮਾਂ ਇਹਦੀ ਨੁਕਰੀ ਆ ਇਕਾਹਠ ਇੰਚ ਦੀ।
ਇਕਾਹਠ ਇੰਚ ਦੀ।
ਹਾਂ, ਉਹ ਹੈਗੀ ਆ ਬੋਰ ਖਾਨਦਾਨ ਦੀ।
ਠੀਕ ਹੈ ਬਾਈ,
ਦੋਵੇਂ ਖਾਨਦਾਨ ਉਧਰੋਂ ਸੌ ਵਾਲਾ ਗਿਆ, ਇੱਧਰੋਂ ਪੂਰੀ ਵਧੀਆ ਬਈ।
ਮਤਲਬ ਵੀ ਪੂਰੀ ਵਧੀਆ ਬਲੱਡ ਲਾਈਨ ਦੇ ਹੈਗੇ। ਤੇ ਕਿੰਨੀਆਂ ਕੁ ਘੋੜੀਆਂ ਮੇਟ ਕਰਾਤੀਆਂ ਆਕਾਸ਼, ਤੇ ਕਿੰਨੇ ਕੁ ਮਤਲਬ ਵੀ ਗੱਬਣ ਰਹਿ ਗਈਆਂ ਘੋੜੀਆਂ ਇਹਦੇ ਕੋਲ?
ਘੋੜੀਆਂ ਵੀ ਇਹ ਤੋਂ ਸੱਤ ਕਰਾਤੀਆਂ ਮੇਟ, ਦੋ ਤਾਂ ਆਪਦੀਆਂ, ਬਾਕੀ ਬਾਹਰ ਦੀਆਂ ਹੈਗੀਆਂ ਅਤੇ ਸਾਰੀਆਂ ਚੈੱਕ ਪਾਸ ਆ।
ਠੀਕ ਹੈ। ਹਾਂ। ਸਾਰੀਆਂ ਕੋਈ?
ਹਾਂ, ਅਤੇ ਮੇਨ ਗੱਲ ਇਹ ਆ ਬਾਈ, ਜਿਹੜੀਆਂ ਸਾਲ ਸਾਲ ਤੋਂ ਖੜੀਆਂ ਸੀ ਨਾ, ਗੱਭਣ ਨਹੀਂ ਸੀ ਹੁੰਦੀਆਂ, ਉਹ ਘੋੜੀਆਂ ਇੱਕ ਇੱਕ ਜੰਪ 'ਚ ਗੱਭਣ ਰਹੀਆਂ ਗੀਆਂ।
ਹੂੰ। ਹਾਂ, ਉਹ ਵੀ ਕਰਦਾ। ਹਾਂ, ਠੀਕ ਹੈ, ਮਤਲਬ ਵੀ ਗਰੰਟੀ ਹੈ, ਕੋਈ ਜ਼ਿੰਮੇਵਾਰੀ ਵਾਲਾ ਕੰਮ ਆ ਪੂਰਾ।
ਹਾਂ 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 ਬਈ।
ਤੇ ਮੰਨ ਲਾ ਕਈ ਵਾਰੀ ਕੋਈ ਯਾਰ ਆਪਣੇ ਕੋਲੇ ਬੰਦਾ ਆ ਗਿਆ ਹਨਾ, ਉਹਦੇ ਕੋਲੇ ਘੋੜੀ ਹੋਵੇ ਕੋਈ ਚੰਗੀ ਹਨਾ, ਸ਼ੌਂਕ ਰੱਖਦਾ ਪਰ ਪੈਸਿਆਂ ਕਿੰਨੇ ਥੋੜੀ ਮਾਰ ਖਾਂਦਾ, ਮਾਨ ਤਾਨ ਤਾਂ ਕਰ ਦੇਗਾ ਵਧੀਆ?
ਹੂੰ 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 ਨਹੀਂ, ਪੂਰੀ ਕਰਾਂਗੇ ਵੀ ਉਹਦੇ ਨਾਲ ਤਾਂ ਆਪਾਂ ਫੀਸ ਵਾਲੀ ਗੱਲ ਕੋਈ ਚੱਕਰ ਹੀ ਨਹੀਂਗਾ। ਜਿਹੜਾ ਕੋਈ ਬੰਦਾ ਸ਼ੌਂਕ ਰੱਖਦਾ ਘਰੋਂ, ਠੀਕ ਹੈ ਵਿਚਾਰਾ ਨਹੀਂ ਦੇ ਸਕਦੇ ਫੀਸ ਇੰਨੀ, ਆਪਾਂ ਉਹਦੇ ਨਾਲ ਕੋਈ ਚੱਕਰ ਹੀ ਨਹੀਂਗਾ।
ਹਾਂ ਹਾਂ। ਲਓ ਵੀ ਮਿੱਤਰੋ, ਲੈ ਹੁਣ ਤੁਹਾਡੇ ਵਾਸਤੇ ਆਫਰ ਆ, ਜਿਹੜੇ ਬੰਦੇ ਸ਼ੌਂਕ ਰੱਖਦੇ ਹੈਗੇ ਪਰ ਫੀਸ ਦਾ ਥੋੜਾ ਚੱਕਰ ਪੈਂਦਾ ਪੈਸਿਆਂ ਦਾ ਕਿਸੇ ਕੰਮ ਨੂੰ ਲੈ ਕੇ, ਤਾਂ ਚੁੱਪ ਕਰਕੇ ਆ ਜਾਓ ਆਪਣੇ ਭਰਾ ਦੇ ਕੋਲੇ, ਠੀਕ ਆ, ਮਾਣ ਤਾਨ ਪੂਰਾ ਵਧੀਆ ਕਰਾ ਦਾਂਗੇ। ਠੀਕ ਆ, ਬਾਕੀ ਕਲਿੱਪਾਂ ਚੱਲੀ ਜਾਂਦੇ ਨੇ ਇਹਦੀਆਂ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਈ ਜਾਂ ਘੋੜੀ ਦੀ ਮੇਟ ਕਰਾਉਣੀ ਹੋਈ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ ਗਾ, ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਆਕਾਸ਼, ਹੋਰ ਕੋਈ ਗੱਲਬਾਤ, ਜਿਵੇਂ ਹੁਣ ਘੋੜਿਆਂ ਦਾ ਤੁਸੀਂ ਸ਼ੌਂਕ ਰੱਖਦੇ ਹੋ ਤੇ ਫਿਰ ਸਮਾਂ ਇਹਨਾਂ 'ਚ ਕਿੰਨਾ ਕੁ ਸਮਾਂ ਮਤਲਬ ਵੀ ਦੰਨਾ ਇੱਥੇ ਆ ਕੇ, ਜਿਵੇਂ ਹੁਣ ਮੱਝਾਂ ਦੀ ਗੱਲ ਕਰਦੇ ਹੁੰਦੇ ਵੀ ਮੱਝਾਂ 'ਚ ਵੀ ਸਾਰਾ ਦਿਨ ਲੰਘ ਜਾਂਦਾ ਲਗਭਗ, ਤੇ ਇਹਨਾਂ 'ਚ ਤੇਰਾ ਕਿੰਨਾ ਕੁ ਸਮਾਂ ਬਤੀਤ ਹੁੰਦਾ ਘੋੜਿਆਂ 'ਚ?
ਹੂੰ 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 ਇੱਥੇ ਵੀ ਸਾਰਾ ਦਿਨ ਹੀ ਇੱਥੇ ਹੀ ਹੁੰਦੇ ਹੁਣ ਤਾਂ। ਹੁਣ ਮੈਂ ਪੜ੍ਹਨੋਂ ਪੁੜ੍ਹਨੋਂ ਹਟਿਆ ਹੋਇਆ ਗਾ, ਹੁਣ ਤਾਂ ਸਾਰਾ ਦਿਨ ਇੱਥੇ ਹੀ ਹੁੰਦੇ ਆ।
ਹੁਣ ਇੱਥੇ ਹੀ ਹੁੰਦਾ। ਅੱਛਾ, ਘੋੜਿਆਂ 'ਚ ਹੀ ਰਹਿਣਾ ਹੈ।
ਹੂੰ।
ਤੇ ਵਿਆਹ ਵੂਹ ਤਾਂ ਹੋਇਆ ਨਹੀਂ ਮੈਨੂੰ ਲੱਗਦਾ ਬਾਈ, ਹਨਾ?
ਨਹੀਂ ਨਹੀਂ, ਵਿਆਹ ਨਹੀਂ ਹਜੇ ਕਰਾਇਆ।
ਅੱਛਾ, ਠੀਕ ਹੈ। ਤੇ ਵਿਆਹ ਤੱਕ ਤਾਂ ਮੈਨੂੰ ਲੱਗਦਾ ਫਿਰ ਘੋੜਿਆਂ 'ਚ ਹੀ ਰਹੇਗਾ ਤੂੰ ਉਹਨਾਂ ਟਾਈਮ ਤਾਂ। ਤੇ ਬਾਈ ਅੱਛਾ, ਵਿਆਹ ਤੋਂ ਬਾਅਦ ਵੀ ਇੱਥੇ ਹੀ ਬਾਈ?
ਵਿਆਹ ਤੋਂ ਮਗਰੋਂ ਵੀ ਘੋੜਿਆਂ 'ਚ ਹੀ ਰਹਾਂਗੇ। ਹੂੰ, ਆਪਾਂ ਤਾਂ ਕਹਿ ਕਹਿ ਕੇ ਕਹਿ ਕੇ ਕਰਾਵਾਂਗੇ, ਘੋੜਿਆਂ 'ਚ ਹੀ ਰਹਿਣਾ ਗਾ, ਜੇ ਹੈਗਾ ਗਾ ਤਾਂ ਤਾਂ ਕਰਾ ਲਾ, ਨਹੀਂ ਛੱਡ ਪਰੇ।
ਠੀਕ ਹੈ। ਤੇ ਬਾਈ ਦੀ ਅੱਛਾ ਵੀ ਹਾਂ, ਤੇ ਉਹ ਖੇੜੀ ਵਾਲੇ ਬਾਬੇ ਵਾਂਗੂ, ਜਿਵੇਂ ਖੇੜੀ ਵਾਲਾ ਬਾਬਾ ਆਪਣਾ ਗੁਰਵਿੰਦਰ ਸਿੰਘ ਜੀ, ਕਿਤੇ ਉਹ ਗੱਲਬਾਤ ਨਾ ਨਾ ਹੋ ਜੇ ਕਿਤੇ ਵੀ ਮਗਰੋਂ ਕਿਤੇ ਵੀ ਲਾਂਭੇ ਆਈ ਜਾਣ ਵੀ ਯਾਰ ਵੀ ਇਹ ਤਾਂ ਘੋੜਿਆਂ 'ਚ ਹੀ ਰਹਿੰਦਾ ਸੀ, ਐਂ ਕਰਦਾ ਸੀ, ਫਲਾਨਾ ਕਰਦਾ ਸੀ।
ਨਹੀਂ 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 ਨਹੀਂ, ਐਂ ਤਾਂ ਕਾਹਨੂੰ ਹੁੰਦਾ। ਘੋੜਿਆਂ 'ਚ ਵੀ ਉਹ ਉਹ ਚੀਜ਼ ਆਪਣੀ ਪਰਸਨਲ ਆ ਗਈ, ਇਹ ਚੀਜ਼ ਪ੍ਰੋਫੈਸ਼ਨਲ ਆ।
ਹਾਂ, ਇਹ ਪ੍ਰੋਫੈਸ਼ਨਲ।
ਹਾਂ, ਇਹ ਇੱਕ ਸ਼ੌਂਕ ਵੀ ਆ ਅਤੇ ਹੁਣ ਆਪਾਂ ਪ੍ਰੋਫੈਸ਼ਨਲ ਵੀ ਕਰ ਲਿਆ ਵੀ ਹੁਣ ਜੇ ਇਕੱਲਾ ਸ਼ੌਂਕ ਲੈ ਕੇ ਚੱਲਾਂਗੇ ਆਪਦਾ ਘਰ ਵੀ ਦੇਖਣਾ ਬਈ।
ਠੀਕ ਹੈ। ਹਾਂ। ਹੂੰ। ਘਰ ਵੀ ਦੇਖਣਾ ਪੈਂਦਾ।
ਹੁਣ ਜੇ ਮਾੜੀ ਮੋਟੀ ਕਮਾਈ ਕਰਾਂਗੇ ਫੇਰ ਹੀ ਰੱਖਾਂਗੇ।
ਹੂੰ ਫੇਰ ਹੀ ਰੱਖਾਂਗੇ।
ਫਿਰ ਉਹੀ ਚੱਕਰ ਆ, ਹੁਣ ਜੇ ਇਹਨਾਂ 'ਚ ਹੀ ਵੜਿਆ ਰਹੂੰਗਾ, ਕੋਈ ਨਾ ਨਹਾਊਂਗਾ ਧੋਊਂਗਾ, ਉਹ ਤਾਂ ਗੱਲ ਅੱਡ ਹੈ।
ਹੂੰ <laughs> ਤੇ ਆਕਾਸ਼, ਚੱਲ ਆਪਾਂ ਘੋੜੇ ਦੀ ਗੱਲ ਕਰਦੇ ਹਾਂ ਜਿਹੜਾ ਆਪਣੇ ਪਿੱਛੇ ਖੜਾ ਹੈਗਾ, ਜਿਹੜਾ ਤੁਹਾਡਾ ਮੇਨ ਹੈ।
ਹਾਂ ਬਈ, ਇਹਦਾ ਨਾਂ ਬਈ ਸ਼ਾਹਬਾਜ਼ ਆ।
ਇਹਦਾ ਨਾਮ ਕੀ ਹੈ? ਪਹਿਲਾਂ ਇਹਦਾ ਨਾਮ ਦੱਸ ਬਾਈ। ਸ਼ਾਹਬਾਜ਼। ਇਹ ਤੁਸੀਂ ਵੀ ਰੱਖਿਆ ਹੋਇਆ?
ਹਾਂ ਹਾਂ, ਘਰ ਦੀ ਆ ਬਈ ਇਹ।
ਅੱਛਾ, ਘਰ ਦਾ ਘੋੜਾ ਹੀ ਹੈਗਾ ਇਹ, ਠੀਕ ਹੈ।
ਹਾਂ,
ਇਹ ਕਿਹੜੀ ਆਪਣੀ ਨੀਲੀ ਘੋੜੀ ਦੀ ਹੈ ਜਿਹੜਾ?
ਨਹੀਂ ਨਹੀਂ, ਮੈਂ ਨੁਕਰੀ ਘੋੜੀ ਦਾ।
ਅੱਛਾ, ਨੁਕਰੀ ਘੋੜੀ ਦਾ ਹੈਗਾ, ਠੀਕ ਹੈ।
ਹਾਂ
ਤੇ ਇਹ ਫਿਰ ਨੁਕਰੀ ਘੋੜੀ ਆਪਣੇ ਕੋਲ ਹੈਗੀ ਆ ਹੁਣ?
ਹਾਂ ਬਈ, ਉਹ ਖੜੀ ਆ।
ਅੱਛਾ, ਉਹ ਚਿੱਟੇ ਰੰਗ ਦੀ ਜਿਹੜੀ, ਠੀਕ ਹੈ।
ਹਾਂ ਹਾਂ ਹਾਂ,
ਤੇ ਇਹਦੀ ਫਿਰ ਸਟੱਡ ਸਰਵਿਸ ਕਦੋਂ ਕਦੀ ਕਰੀ ਓਪਨ ਤੁਸੀਂ, ਕਿੰਨਾ ਸਮਾਂ ਹੋ ਗਿਆ ਤੁਹਾਨੂੰ
ਬਸ ਹੁਣੀ ਥੋੜਾ ਚਿਰ ਹੀ ਹੋਇਆ ਬਈ, ਆਹ ਸੀਜ਼ਨ ਜੇ 'ਚ ਹੀ ਕਰੀ ਆ।
ਆਹ ਸੀਜ਼ਨ ਦੇ ਵਿੱਚ?
ਹੂੰ ਫੀਸ ਗਿਆਰਾਂ ਹਜ਼ਾਰ ਆ ਬਈ।
ਕਿੰਨੀ ਫੀਸ ਕਿੰਨੀ ਰੱਖੀ ਹੋਈ ਹੈ ਇਹਦੀ? ਗਿਆਰਾਂ ਹਜ਼ਾਰ ਰੁਪਈਆ।
ਹੂੰ
ਤੇ ਮੈਨੂੰ ਲੱਗਦਾ ਵੀ ਗਿਆਰਾਂ ਹਜ਼ਾਰ ਕੋਈ ਜ਼ਿਆਦਾ ਨਹੀਂ ਯਾਰ, ਤੇ ਤੁਸੀਂ ਕੁਆਲਿਟੀ ਚੈੱਕ ਕਰਿਓ, ਠੀਕ ਆ, ਬਹੁਤ ਜ਼ਿਆਦਾ ਸੋਹਣਾ। ਕੱਦ ਕਿੰਨਾ ਕਰ ਗਿਆ ਆਕਾਸ਼ ਬਾਈ ਇਹ?
ਕੱਦ ਵੀ ਛਿਆਹਠ ਪਲੱਸ ਆ ਹਜੇ।
ਛਿਆਹਠ ਪਲੱਸ ਕੱਦ ਲੈ ਗਿਆ। ਤੇ ਅੱਛਾ, ਤੀਹ ਮਹੀਨਿਆਂ ਦੀ ਉਮਰ ਦੇ ਵਿੱਚ ਛਿਆਹਠ ਤੋਂ ਪਲੱਸ ਇਹਦਾ ਕੱਦ ਚਲਾ ਗਿਆ।
ਹਾਂ, ਤੀਹ ਮਹੀਨਿਆਂ ਦਾ ਹੀ ਹੋਇਆ ਹਜੇ। ਹੂੰ ਹੂੰ
ਤੇ ਮੈਂ ਕਹਿੰਦਾ ਬਹੁਤ ਜ਼ਿਆਦਾ ਚੰਗਾ ਯਾਰ। ਤੇ ਬਾਕੀ ਘੋੜੇ ਦੀ ਊਂ ਵੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ, ਤੁਸੀਂ ਚੈੱਕ ਕਰ ਲਿਓ ਹਨਾ। ਬਾਕੀ ਜਾਣਕਾਰੀ ਲੈਣੀ ਹੋਈ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਕਰੀਨ ਤੇ ਨੰਬਰ ਆਪਾਂ ਆਕਾਸ਼ ਦਾ ਚਲਾ ਦਾਂਗੇ। ਬਾਕੀ ਤੁਸੀਂ ਵਿਜ਼ਿਟ ਕਰਨਾ ਹੈਗਾ ਬਾਈ, ਪਿੰਡ ਰਾਮਪੁਰਾ ਫੂਲ ਆ, ਫੂਲ ਵੱਜਦਾ ਪਿੰਡ, ਤੇ ਇੱਥੇ ਖੇਤਾਂ ਦੇ ਵਿੱਚ ਆ। ਬਾਈ ਦਾ ਨੰਬਰ ਚੱਲੀ ਜਾਂਦਾ, ਸੰਪਰਕ ਕਰਕੇ ਇੱਥੇ ਤੁਸੀਂ ਵਿਜ਼ਿਟ ਕਰਨ ਆ ਸਕਦੇ ਹੋ ਜਦੋਂ ਤੁਹਾਡਾ ਦਿਲ ਕੀਤਾ। ਤੇ ਆਕਾਸ਼ ਫਿਰ ਇਹ ਹੁਣ ਮਤਲਬ ਵੀ ਇੱਥੇ ਹੀ ਰੱਖਦੇ ਹੋ ਘੋੜੇ ਨੂੰ, ਕਿੰਨਾ ਸਮਾਂ ਮਤਲਬ ਗੇੜਾ ਗੂੜਾ ਦਵਾ ਕੇ ਲਿਆਉਣਾ, ਵੀ ਡੇਲੀ ਰੋਜ਼ ਲੋੜ ਹੁੰਦੀ ਹੈ ਇਹਨਾਂ ਨੂੰ ਗੇੜੇ ਦਵਾਉਣ ਦੀ?
ਇਹ ਰੋਜ਼ ਹੁੰਦੀ ਆ ਬਈ, ਇਹ ਜਾਨਵਰ ਹੀ ਤੋਰੇ ਵਾਲਾ ਗਾ।
ਠੀਕ ਹੈ, ਠੀਕ ਹੈ।
ਹੂੰ ਇਹਦਾ
ਵੀ ਵਿੱਚ ਤਾਂ ਮੈਂ ਬੜੇ ਦੇਖਿਆ ਲੋਕ ਹਨਾ ਵੀ ਜ਼ਿਆਦਾਤਰ ਘਰਾਂ 'ਚ ਹੀ ਰੱਖੀ ਰੱਖਦੇ ਹੈਗੇ, ਸ਼ੌਂਕ ਰੱਖ ਲੈਂਦੇ ਆ, ਪਰ ਉਹਨਾਂ ਦੇ ਇਦੋਂ ਬਾਅਦ 'ਚੋਂ ਗੇੜਾ ਨਹੀਂ ਦੇਣਾ ਹਨਾ, ਕਿਤੇ ਲੈ ਕੇ ਨਹੀਂ ਜਾਣਾ ਉਹਨਾਂ ਨੂੰ, ਬਾਹਰ ਲੈ ਕੇ ਨਹੀਂ ਜਾਣਾ, ਤਾਂ ਉਹ ਤੰਗ ਵੀ ਹੁੰਦੇ ਆ ਜਾਨਵਰ, ਬਹੁਤ ਥਾਵਾਂ ਤੇ ਦੇਖਿਆ।
ਤੰਗ ਵੀ ਹੁੰਦੇ ਆ ਬਾਈ, ਬਾਕੀ ਪੈਰਾਂ ਤੋਂ ਵੀ ਖਰਾਬ ਹੋ ਜਾਂਦੇ ਆ। ਜੇ ਖੜਾ ਰਹੂਗਾ ਪੈਰਾਂ ਤੋਂ ਖਰਾਬ ਹੋ ਜਾਂਦਾ ਇਹ।
ਹੂੰ
ਇਹ ਤੋਰੇ ਵਾਲਾ ਜਾਨਵਰ ਆ, ਜਿੰਨਾ ਤੋਰੇਗਾ ਉਨਾ ਹੀ ਚੰਗਾ ਰਹੂਗਾ।
ਹੂੰ ਠੀਕ ਹੈ।
ਜੇ ਤੂੰ ਘਰੇ ਖੜਾਈ ਆ, ਫੀਡ ਕਹਿਣ ਵਾਲਾ ਤੂੰ ਖਵਾਈ ਜਾਂਦਾ ਗਾ, ਪਾਈ ਜਾਂਦਾ, ਜਿੰਨਾ ਰਾਜੀ ਹੋਈ ਜਾਊਗਾ ਪੈਰਾਂ ਤੋਂ ਬਹਿ ਜਾਊਗਾ, ਬਹਿ ਜਾਊਗਾ ਇਹ।
ਹਾਂ, ਪੈਰਾਂ ਤੋਂ ਖਰਾਬ ਹੋਈ ਜਾਊ, ਠੀਕ ਹੈ। ਤੇ ਆਪਣੇ ਕੋਲੇ ਕਿਹੜੀ ਕਿਹੜੀ ਨਸਲ ਇਸ ਸਮੇਂ ਹੈਗੀ ਆ?
ਹੂੰ ਆਪਣੇ ਕੋਲ ਨੁਕਰੀ ਆ ਬਈ।
ਨੁਕਰੀ ਹੈ ਜ਼ਿਆਦਾਤਰ, ਠੀਕ ਹੈ।
ਹਾਂ, ਦੋ ਬਸ ਉਹ ਚੰਬੀਆਂ ਗਈਆਂ, ਇੱਕ ਉਹ ਨੀਲੀ ਆ, ਇੱਕ ਲਾਲ ਚੰਬੀ ਆ।
ਤੇ ਠੀਕ ਹੈ,
ਨੁਕਰਿਆਂ ਦਾ ਹੀ ਆ ਬਸ ਕੰਮ ਆਪਣਾ।
ਠੀਕ ਹੈ, ਨੁਕਰਿਆਂ ਦੀ ਰੱਖਦੇ ਹੋ ਜ਼ਿਆਦਾ।
ਹੂੰ ਹੂੰ
ਤੇ ਹੋਰ ਮਤਲਬ ਵੀ ਜੇ ਲੋਕਾਂ ਕੋਲੇ ਗੱਲਾਂ ਕਰੀਏ ਹਨਾ, ਤੁਸੀਂ ਤਾਂ ਹੁਣ ਜਾਣੇ ਰਹਿੰਦੇ ਹੋ ਕਿਉਂਕਿ ਤੁਹਾਡਾ ਕਿੱਤਾ ਬਣ ਗਿਆ ਇੱਕ ਤਰ੍ਹਾਂ ਦਾ, ਸ਼ੌਂਕ ਵੀ ਆ ਨਾਲ ਨਾਲ ਕਿੱਤਾ ਵੀ ਆ, ਤੁਸੀਂ ਫਾਰਮਾਂ ਤੇ ਵਿਜ਼ਿਟ ਕਰਦੇ ਹੋਵੋਗੇ, ਮਤਲਬ ਕਿੰਨੇ ਕਿੰਨੇ ਕੁ ਰੇਟ ਤੱਕ ਦੇ ਘੋੜੇ ਪਏ ਨੇ ਲੋਕਾਂ ਕੋਲੇ?
ਹੂੰ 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 ਰੇਟ ਤਾਂ ਬਈ ਯਾਰ ਮਨਪਸੰਦ ਆਈ ਦੀ ਚੀਜ਼ ਆ, ਜੇ ਮਨ ਲੱਗਦੀ ਆ ਤਾਂ ਕੋਈ ਨਹੀਂ ਰੇਟ ਦੇਖਦਾ।
ਹੂੰ
ਜੇ ਚੀਜ਼ ਚੰਗੀ ਆ, ਕੁਆਲਿਟੀ ਹੈਗੀ ਹੈਗੀ, ਰੇਟਾਂ ਰੂਟਾਂ ਦਾ ਕੋਈ ਨਹੀਂ ਪਤਾ ਕਿੱਥੇ ਜਾ ਕੇ ਖੜਦਾ ਗਾ।
ਹਾਂ, ਸਹੀ ਗੱਲ ਹੈ। ਹੂੰ ਕਿੱਥੇ ਜਾ ਕੇ ਖੜਦਾ।
ਹਾਂ,
ਤੇ ਇਹਦਾ ਫਿਰ ਆਪਣੇ ਘੋੜੇ ਦਾ ਤਾਂ ਨਹੀਂ ਮਤਲਬ ਲੱਗਿਆ ਹਾਲੇ ਤੱਕ ਕੋਈ, ਤੇ ਵੇਚਣਾ ਵੀ ਨਹੀਂ ਇਹ?
ਨਹੀਂ ਨਹੀਂ ਬਈ, ਆਪਾਂ ਕਿਹੜਾ ਸੇਲ ਕਰਨਾ ਗਾ। ਨਹੀਂ ਨਹੀਂ ਨਹੀਂ, ਇਹ ਆਪਾਂ ਮਰ
ਤੇ ਲੋਕ ਕਰਦੇ ਤਾਂ ਹੋਣਗੇ ਗੱਲਾਂ ਬਾਤਾਂ ਵਿੱਚ ਵਿੱਚ ਲੋਕ ਵੀ।
ਹਾਂ ਕਹਿੰਦੇ ਆ, ਆਉਂਦੇ ਆ ਫੋਨ। ਅਸੀਂ ਮੈਂ ਸਟੱਡ ਸਰਵੇ ਦੀ ਊਂ ਰੀਲ ਪਾਈ ਸੀਗੀ, ਉਹਦੇ ਤੇ ਲੋਕ ਕਹਿੰਦੇ ਆ ਵੀ ਸੇਲ ਕਰਨਾ, ਮੈਂ ਕਿਹਾ ਨਹੀਂ, ਸੇਲ ਨਹੀਂ ਕਰਨਾ।
ਅੱਛਾ, ਹਾਂ, ਵੀ ਸੇਲ ਕਰਨਾ।
ਹਾਂ
ਇਹ ਘਰ ਦਾ ਜੰਮਿਆ ਪਹਿਲਾਂ ਤੁਹਾਡਾ ਪਰਿਵਾਰਕ ਮੈਂਬਰ ਹੀ ਹੋਊਗਾ ਇੱਕ ਤਰ੍ਹਾਂ ਦਾ, ਜਿਵੇਂ ਆਹ ਤੁਹਾਡੇ ਨਾਲ ਯਾਰ ਦੋਸਤ ਬੈਠੇ ਹੈਗੇ, ਇਹ ਫਿਰ ਕਿਵੇਂ ਇਹ ਵੀ ਨਾਲ ਹੀ ਹੁੰਦੇ ਇੱਥੇ?
ਹਾਂ ਹੂੰ ਹਾਂ ਬਈ, ਘੋੜੀਆਂ ਵਾਲੀ ਆ ਸਾਰੇ।
ਅੱਛਾ, ਘੋੜੀਆਂ ਵਾਲੀ ਹੈਗੇ, ਠੀਕ ਹੈ।
ਹਾਂ
ਇਹ ਵੀ ਫਿਰ ਕਰਾਉਂਦੇ ਆ ਪੂਰੀ ਸਹਾਇਤਾ?
ਹੂੰ ਹੂੰ ਨਾਲ ਹੀ ਹੁੰਦੇ ਹੈਗੇ।
ਠੀਕ ਹੈ। ਅੱਛਾ, ਜਦੋਂ ਗੇੜਾ ਗੂੜਾ ਦਵਾਉਣ ਜਾਂਦੇ ਹੋ ਤਾਂ ਨਾਲ ਫਿਰ ਸਹਾਇਤਾ ਪੂਰੀ ਫੁੱਲ ਕਰਾਉਂਦੇ ਆ ਹੈ।
ਹਾਂ ਹੂੰ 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 ਹੂੰ
ਚਲੋ ਵਧੀਆ। ਤੇ ਆਕਾਸ਼ ਬਾਈ ਕੀ ਗੱਲਬਾਤ ਕਹਿਣੀ ਚਾਹੁੰਦਾ, ਖੇੜੀ ਵਾਲੇ ਬਾਬੇ ਦੀ ਗੱਲ ਕਰਦੇ ਆ ਚੱਲ।
ਕਿਉਂਕਿ ਤੁਹਾਡੀ ਲਾਈਨ ਦਾ ਬੰਦਾ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਟੌਪ ਤੇ ਜਾਂਦਾ।
ਠੀਕ ਹੈ ਜੀ। ਹਾਂਜੀ।
ਉਹਦੇ ਕੋਲ ਜਿਹੜਾ ਘੋੜਾ, ਕੀ ਨਾਮ ਆ ਘੋੜੇ ਦਾ?
ਪੰਜਾਬ ਸਿੰਗਾਰ।
ਪੰਜਾਬ ਸਿੰਗਾਰ। ਉਹਦੀ ਕੀ ਖਾਸੀਅਤ ਕੀ ਹੈ ਘੋੜੇ ਦੀ, ਉਹਦੇ ਬਾਰੇ ਜ਼ਰੂਰ ਦੱਸ ਅੱਜ ਸਾਨੂੰ।
ਘੋੜਾ ਬਈ ਚੰਗਾ ਵਾਲਾ ਗਾ, ਲੈਣ ਵਾਲੀ ਚੰਗੀ ਆ ਉਹਦੀ ਗਾਂ, ਮਾਂ ਪਿਓ ਦੀ ਗਾਂ, ਦਾਦੇ ਦੀ ਪੜਦਾਦੇ ਦੀ ਲੈਣ ਵਾਲੀ ਤਕੜੀ ਆ।
ਹੂੰ, ਠੀਕ ਹੈ। ਹੂੰ, ਮਤਲਬ ਵਧੀਆ ਲਾਈਨ ਦੇ ਵਿੱਚੋਂ ਆ।
ਹਾਂ, ਬੱਚੇ ਬਹੁਤ ਚੰਗੇ ਪ੍ਰੋਡਿਊਸ ਕਰੀ ਜਾਂਦਾ ਗਾ।
ਠੀਕ ਹੈ। ਤੇ ਉਹਦਾ ਤਾਂ ਮੈਂ ਕਹਿਣਾ ਵੀ ਉਹ ਬਾਬਾ ਜਿਵੇਂ ਕਹਿੰਦਾ ਸੀ ਵੀ ਕਹਿੰਦਾ ਤਿੰਨ ਡਿਫੈਂਡਰ ਆ ਜਾਣਗੀਆਂ, ਤੇ ਜੇ ਕਹਿੰਦਾ ਘੋੜੇ ਦਾ ਜੇ ਰੇਟ ਲਾ ਦਈਏ, ਕਹਿੰਦਾ ਇਹਦੇ ਬਦਲੇ ਤਿੰਨ ਡਿਫੈਂਡਰ ਆਉਣਗੀਆਂ, ਤੇ ਉਹ ਹੈਗੀ ਆ ਗੱਲਬਾਤ ਇਹੋ ਜੀ?
ਹੂੰ। ਆ ਹੈਗੀ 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 ਆ ਬਈ, ਕਿਉਂ ਨਾ ਆਊਗੀ ਯਾਰ, ਘੋੜਾ ਚੰਗਾ ਵਾਲਾ ਬਈ ਯਾਰ, ਨਜਾਇਜ਼ ਤੂੰ
ਠੀਕ ਆ। ਬੜੇ ਹੂੰ ਬੜੇ ਲੋਕੀ ਕਮੈਂਟ ਕਰਦੇ ਸੀਗੇ, ਕਹਿੰਦੇ ਯਾਰ ਵੀ ਗੱਪ ਮਾਰੀ ਜਾਂਦਾ ਕਹਿੰਦੇ ਬਾਬਾ ਦਾ ਕਹਿੰਦੇ।
ਐਂ ਤਾਂ ਯਾਰ ਲੋਕ ਕਹਿੰਦੇ ਹੁੰਦੇ ਆ, ਜਿਹਦੇ ਆਪਦੇ ਜਿਹਨੂੰ ਪਤਾ ਗਾ ਤੇਰੇ ਕੋਲ ਚੀਜ਼ ਰੱਖੀ ਆ, ਤੂੰ ਕਹੇਗਾ ਮੇਰੀ ਕਰੋੜ ਦੀ ਆ, ਅਸੀਂ ਕਹਾਂਗੇ ਗੱਪ ਮਾਰੀ ਜਾਂਦਾ।
ਹੂੰ, ਹਾਂ, ਇਹ ਤਾਂ ਗੱਲ ਹੈਗੀ ਹੈਗੀ।
ਹੁਣ ਜੇ ਸਾਡੀ ਆਪਦੀ ਆ, ਸਾਨੂੰ ਪਤਾ ਸਾਡੇ ਰੇਟ ਲਾਇਆ ਗਾ, ਜੇ ਕੋਈ ਕਹਿੰਦਾ ਗਾ ਸਾਨੂੰ ਆਪਦੀ ਚੀਜ਼ ਦਾ ਪਤਾ, ਕਿਉਂਕਿ ਹਰੇਕ ਦੀ ਚੀਜ਼ ਚੰਗੀ ਆ ਬਈ, ਹਰੇਕ ਨੂੰ ਆਪਦਾ ਪਤਾ ਵੀ ਸਾਡਾ ਇੰਨੇ ਕੁ ਦਾ ਹੈਗਾ ਗਾ, ਉਹ ਬਾਬੇ ਨੂੰ ਵੀ ਪਤਾ ਗਾ, ਕਿਉਂਕਿ ਬਾਬੇ ਦੇ ਵਾਲੀ ਚੀਜ਼ ਵਾਲੀ ਚੰਗੀ ਆ ਉਹ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ। ਹੂੰ, ਠੀਕ ਹੈ ਗੱਲ ਹੈ। ਚੀਜ਼ ਬੜੀ ਚੰਗੀ ਹੈ ਨਾ।
ਹਾਂ, ਮੈਂ ਜੇ ਮੈਨੂੰ ਪਸੰਦ ਆਇਆ ਘੋੜਾ ਉਹੀ ਆਇਆ ਗਾ, ਮਾਰਵਾੜੀਆਂ 'ਚੋਂ ਮੈਨੂੰ ਚੰਗਾ ਹੀ ਉਹ ਲੱਗਿਆ।
ਅੱਛਾ, ਪੰਜਾਬ ਸਰਕਾਰ ਉਹੀ ਕੱਲਾ ਚੰਗਾ ਲੱਗਿਆ ਹੈ।
ਹਾਂ
ਤੇ ਦੁਨੀਆ ਦੀਵਾਨੀ ਆ ਹਨਾ ਬਾਬੇ ਦੇ ਘੋੜੇ ਦੀ, ਖੇੜੀ ਵਾਲੇ ਦੀ ਵੀ, ਜਦੋਂ ਮੰਨ ਲਾ ਵੀ ਮੇਲੇ ਮੂਲੇ ਤੇ ਲੈ ਕੇ ਜਾਂਦੇ ਆ ਤਾਂ ਮੇਲਾ ਮਗਰ ਮਗਰ ਤੁਰਦਾ।
ਹਾਂ ਹਾਂ। ਆ ਨਾਭੇ ਮੰਡੀ ਦੇ ਪਿਛਲੀ ਵਾਰੀ ਬਈ ਕਾਠੀ ਉਹਦੇ ਮਗਰ ਸੀ ਸਾਰਾ।
ਹਾਂ, ਸਾਰਾ ਮਗਰ ਉਹਦੇ ਹਨਾ ਇਕੱਠ ਹੈ।
ਹੂੰ, ਸਾਰਾ ਮੇਲਾ ਉਹਦੇ ਮਗਰ ਸੀ।
ਇਸ ਵਾਰ ਵੀ ਜਦੋਂ ਮੇਲੇ ਤੇ ਲੈ ਕੇ ਗਏ ਨੇ, ਸਾਰੇ ਐ ਪਿੱਛੇ ਪਿੱਛੇ ਤੁਰੇ ਜਾਂਦੇ ਸੀ ਵੀ ਬਾਬੇ ਦਾ ਘੋੜਾ।
ਹਾਂ
ਤੇ ਉਹ ਦਵਿੰਦਰ ਵਰਗੇ ਇੱਕ ਮੈਨੂੰ ਲੱਗਦਾ ਹਨਾ, ਦਵਿੰਦਰ ਨਿਰਮਾਨ ਹੋਣੀ ਤੇ ਉਹ ਵੀ ਵੀਰੇ ਹੋਣੀ ਨਾਲ ਹੁੰਦੇ ਆ।
ਹਾਂ, ਨਰਮਾਨ ਬਈ, ਹਾਂ।
ਤੇ ਬੜਾ ਚੰਗਾ, ਚਲੋ ਕਿਸੇ ਸਮੇਂ ਦੇ ਵਿੱਚ ਜਿਹੜੇ ਫਾਰਮ ਦੇ ਉੱਤੇ ਬੈਠੇ ਆਂਗੇ, ਇਹ ਵੀ ਬਹੁਤ ਜ਼ਿਆਦਾ ਤਰੱਕੀਆਂ ਦੇ ਵਿੱਚ ਹੋਊਗਾ।
ਹੂੰ ਹੂੰ ਹੂੰ
ਤੇ ਇੱਥੋਂ ਜਦੋਂ ਘੋੜੇ ਜਾਇਆ ਕਰਨਗੇ ਸ਼ੌਕ ਦੇ ਹਨਾ ਵੀ ਬਈ ਸਾਡਾ ਯਾਰ ਦੋਸਤ ਚੱਲਿਆ, ਵੀ ਆਕਾਸ਼ ਲੈ ਕੇ ਚੱਲਿਆ, ਤੇ ਗੱਲਾਂ ਹੁੰਦੀਆਂ ਨੇ ਕਿਉਂਕਿ ਮਿਹਨਤਾਂ ਲੱਗਦੀਆਂ ਨੇ ਬਹੁਤ।
ਹੂੰ ਹੂੰ ਹੂੰ
ਪੁਰਾਣੇ ਸਮੇਂ ਦੇ ਹੰਢੇ ਹੋਏ ਬੰਦੇ ਨੇਗੇ ਬਾਬੇ ਹੁਣੀ ਵੀ ਜਿਹੜੇ ਬੈਠੇ ਨੇਗੇ ਖੇੜੀ ਵਾਲੇ, ਉਹਨਾਂ ਕੋਲ ਵੀ ਬਹੁਤ ਟਾਈਮ ਦੇ ਰੱਖੇ ਹੋਏ ਨੇ ਘੋੜੇ, ਪਰ ਮਿਹਨਤਾਂ ਲੱਗਦੀਆਂ ਨੇ ਕਿਉਂਕਿ ਸਾਰਾ ਦਿਨ ਇਹਨਾਂ ਦੇ ਵਿੱਚ ਵੀ ਰਹਿਣਾ ਪੈਂਦਾ। ਠੀਕ ਆ, ਸਾਂਭ ਸੰਭਾਲ ਵੀ ਕਰਨੀ ਪੈਂਦੀ ਹੈਗੀ ਘੋੜਿਆਂ ਨੂੰ, ਸਮੇਂ ਸਿਰ ਕੋਈ ਦਵਾਈ ਵਗੈਰਾ ਹੁੰਦੀ ਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਗਈ, ਜਿਵੇਂ ਹੁਣ ਘੋੜੇ ਤੇ ਸੱਟ ਲੱਗੀ ਹੋਈ ਆ ਪੈਰ ਤੇ ਥੋੜ੍ਹੀ, ਜੇ ਇਹਦੀ ਹੁਣ ਦਵਾਈ ਨਹੀਂ ਲਾਉਣਗੇ ਜਾਂ ਇਹਦੀ ਗੌਰ ਨਹੀਂ ਕਰਨਗੇ ਤਾਂ ਫਿਰ ਬਾਈ ਇਹਨਾਂ ਨੇ ਕਿੱਥੋਂ ਪੈਸੇ ਮੋੜਨੇ ਆ ਜਾਂ ਕਿੱਥੋਂ ਆਪਣੇ ਮੁੱਲ ਮੋੜਨੇ ਹੈਗੇ।
ਹੂੰ।
ਬਾਕੀ ਆਕਾਸ਼ ਕੋਈ ਹੋਰ ਗੱਲਬਾਤ ਘੋੜਿਆਂ ਬਾਰੇ, ਮੰਨ ਲਾ ਕੋਈ ਬੰਦਾ ਆਪਣੇ ਫਾਰਮ ਤੇ ਆ ਕੇ ਕੋਈ ਆਪਣਾ ਬੱਚਾ ਮੰਗਦਾ, ਆਪਣੇ ਕੋਲ ਹੁੰਦੇ ਆ ਬੱਚੇ? ਪਹਿਲਾ ਨੰਬਰ ਤਾਂ ਮੈਨੂੰ ਇਹ ਗੱਲ ਦੱਸ ਬਈ।
ਨਹੀਂ, ਪਹਿਲਾਂ ਤਾਂ ਬਈ ਆਪਾਂ ਸੇਲ ਕੀਤਾ ਨਹੀਂ ਅੱਜ ਤਾਈਂ ਯਾਰ ਕੋਈ, ਆਪਦੀ ਆਪਦੀ ਤਿਆਰ ਕਰੀ ਜਾਂਦੇ ਆਂਗੇ, ਕੋਈ ਨਹੀਂ ਕਰਿਆ।
ਕੀਤਾ ਨਹੀਂ ਕਦੇ ਵੀ ਨਹੀਂ? ਠੀਕ ਹੈ,
ਜੇ ਕੋਈ ਹੁੰਦਾ ਗਾ ਕਿਸੇ ਨੇ ਲੈਣਾ, ਆਪਾਂ ਮਤਲਬ ਕਿ ਕੋਈ ਚੰਗਾ ਹੁੰਦਾ ਕਈ ਯਾਰ ਬਾਹਰ ਅੰਦਰ ਲੱਭ ਕੇ ਤਾਂ ਦੱਸ ਦਾਂਗੇ ਆਪਾਂ।
ਹਾਂ, ਲੱਭ ਕੇ ਦੇ ਦੇਗਾ। ਕਈ ਵਾਰੀ ਨਾ ਵਿੱਚ ਬੰਦੇ ਬੜੇ ਸਾਨੂੰ, ਹੂੰ, ਠੀਕ ਹੈ, ਵੀ ਦੱਸ ਦਾਂਗੇ, ਕਿਉਂਕਿ ਬੜੇ ਲੋਕ ਯਾਰ ਮੈਸੇਜ ਕਰਦੇ ਆ ਵੀ ਯਾਰ ਜੇ ਕੋਈ ਘੋੜਿਆਂ ਵਾਲਾ ਬੰਦਾ ਹੈਗਾ ਤਾਂ ਉਹਦਾ ਕੰਟੈਕਟ ਨੰਬਰ ਦਿਓ, ਵੀ ਅਸੀਂ ਕੋਈ ਬਸ਼ੇਰੀ ਲੈਣੀ ਆ ਜਾਂ ਕੋਈ ਨੁਕਰਾ ਬਸ਼ੇਰਾ ਲੈਣਾ।
ਇੱਕ ਐਂ ਆ ਬਈ ਵਿੱਚ ਨਹੀਂ ਪੈਂਦੇ ਆਪਾਂ, ਦਵਾਉਂਦੇ ਨਹੀਂ, ਬੰਦੇ ਨੂੰ ਦੱਸ ਦਾਂਗੇ। ਹਾਂ। ਹੂੰ ਹੂੰ ਹੂੰ।
ਬੜੇ ਲੋਕਾਂ ਦੇ ਮੈਸੇਜ ਆਉਂਦੇ ਆ, ਤਾਂ ਇਹ ਮੈਨੂੰ ਲੱਗਦਾ ਵੀ ਹੁਣ ਮਿਲਦੇ ਵੀ ਔਖੇ ਨੇਗੇ ਜੇ ਕੋਈ ਵਧੀਆ ਬਲੱਡ ਲੈਣਾ ਹੈ।
ਚੰਗਾ ਬਹੁਤ ਔਖਾ ਮਿਲਦਾ ਬਈ।
ਹਾਂ, ਕਿਉਂਕਿ ਹੁਣ ਮਿਕਸ ਜਿਹੀਆਂ ਬਰੀਡਾਂ ਦਾ ਬੜੀਆਂ ਤੁਰੀਆਂ ਫਿਰਦੀਆਂ ਨੇ ਬਾਜ਼ਾਰ ਦੇ ਵਿੱਚ ਵੀ ਆਹ ਘੋੜਾ ਇੰਨੇ ਦਾ, ਕਿਉਂਕਿ ਐਡਾਂ ਵੀ ਦੇਖਦੇ ਆ ਬਹੁਤ ਸਾਰੀਆਂ, ਪਰ ਜਿਹੜੀ ਚੰਗੀ ਕੁਆਲਿਟੀ ਆ ਮੈਨੂੰ ਲੱਗਦਾ ਵੀ ਉਹ ਥੋੜ੍ਹੀ ਔਖੀ ਮਿਲਦੀ ਆ।
ਹੂੰ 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 ਹੂੰ। ਚੰਗਾ ਬੱਚਾ ਔਖਾ ਮਿਲਦਾ ਬਈ, ਨਾ ਹੀ ਅਗਲਾ ਜਿਹਦੇ ਕੋਲ ਚੰਗਾ ਨਾ ਹੀ ਤਾਂ ਵੇਚੇ ਛੇਤੀ, ਜੇ ਕੋਈ ਵੇਚਦਾ ਗਾ ਫਿਰ ਉਹ ਤੈਨੂੰ ਪਤਾ ਰੇਟ ਵੀ ਜ਼ਿਆਦਾ ਹੁੰਦਾ, ਚੰਗੇ ਤਾਂ ਜ਼ਿਆਦਾ ਹੀ ਹੋਊਗਾ।
ਹੂੰ,
ਅਗਲਾ ਇੰਨੇ ਪੈਸੇ ਨਹੀਂ ਲਾਉਂਦਾ, ਅਗਲਾ ਕਹਿੰਦਾ ਇੰਨੇ ਸਾਹ ਵਾਲੀ ਚੀਜ਼, ਅਗਲਾ ਡਰਦਾ ਹਰੇਕ ਨਹੀਂ ਰੱਖਦਾ।
ਚੰਗੇ ਦਾ ਜ਼ਿਆਦਾ। ਹੂੰ, ਤੇ ਫਿਰ ਆਕਾਸ਼ ਸੱਟਾਂ ਸੁੱਟਾਂ ਖਾਧੀਆਂ ਫਿਰ ਘੋੜਿਆਂ ਤੁਹਾਡੇ ਕੋਲ?
ਸੱਟਾਂ ਬਹੁਤ ਖਾਧੀਆਂ ਬਈ।
ਹੂੰ,
ਮੈਂ ਨਾ ਤੈਨੂੰ ਦੱਸਦਾ, ਜਦੋਂ ਪਹਿਲੀ ਵਾਰੀ ਸਵਾਰੀ ਕੀਤੀ ਨਾ ਇੱਥੇ ਸਾਡੇ ਡੇਰਾ ਬਾਬਿਆਂ ਦਾ, ਉਹਦੇ ਕੋਲੇ ਉਹਨਾਂ ਕੋਲੇ ਘੋੜਾ ਸਵਾਰੀ ਵਾਲਾ ਸੀ ਇਹ ਤਾਂ, ਉਹ ਸਾਡੇ ਬੰਦਾ ਆਪਣਾ ਮੁੰਡਾ ਸਕੀਆਂ ਸਕਿਆਂ ਦੇ ਆ, ਖੇਤ ਆ ਉਹਨਾਂ ਦਾ ਵੀ ਫਾਰਮ।
ਅੱਛਾ, ਠੀਕ ਹੈ, ਠੀਕ ਹੈ। ਅੱਛਾ ਅੱਛਾ,
ਤੇ ਉਹਨਾਂ ਨੇ ਨਾ ਉੱਥੇ ਲਿਆਂਦਾ, ਉਹ ਉੱਥੇ ਡੇਰੇ ਚੋਂ ਸਾਂਭ ਸੰਭਾਈ ਘੱਟ ਸੀ ਉੱਥੇ ਥੋੜ੍ਹਾ ਜਿਹਾ, ਤੇ ਉਹਨਾਂ ਕਹਿੰਦੇ ਅਸੀਂ ਸਾਂਭ ਲਾਂਗੇ, ਉੱਥੇ ਲਿਆਂਦਾ।
ਠੀਕ ਹੈ। ਹਾਂ। ਠੀਕ ਹੈ।
ਸਾਡੇ ਅਸੀਂ ਵਗ ਜਾਂਦੇ ਸੀ ਉੱਥੇ, ਉਦੋਂ ਸਾਡੇ ਕੋਲ ਹੈ ਨਹੀਂ ਸੀਗੇ।
ਵੀ ਸ਼ੌਂਕ ਸੀ ਉਦੋਂ।
ਹਾਂ, ਅਸੀਂ ਵਗ ਜਾਂਦੇ।
ਹਾਂ।
ਉਹ ਘੋੜਾ ਥੋੜ੍ਹਾ ਅੜਬ ਸੀਗਾ, ਨਿਹੰਗਾਂ ਦੇ ਘੋੜੇ ਤੈਨੂੰ ਪਤਾ ਅੜਬ ਹੁੰਦੇ ਹੈਗੇ।
ਅੱਛਾ। ਹਾਂ, ਉਹ ਹੁੰਦੇ ਹੀ ਅੜਬ ਨੇ ਉਹ।
ਉਹਨਾਂ ਉਹ ਕੋਈ ਨਾ ਚੜਿਆ ਮੇਰੇ ਨਾਲ ਵੀ, ਪਤਾ ਨਹੀਂ ਆਪਾਂ ਐਵੇਂ ਹੀ ਕਦੇ ਨਹੀਂ ਚੜਿਆ, ਪਹਿਲੀ ਵਾਰੀ ਚੜਿਆ ਉਹਦੇ।
ਹੂੰ। ਅੱਛਾ।
ਪਤਾ ਨਹੀਂ ਮੈਨੂੰ ਕਹਿੰਦੇ ਚੜ ਜਾਏਗਾ, ਉਹੀ ਬਸ ਖੂਨ ਚ ਜਿਵੇਂ ਹੁੰਦਾ ਗਾ।
ਹਾਂ।
ਮੈਂ ਕਿਹਾ ਇਹਨੂੰ ਕੀ ਹੁੰਦਾ?
ਵੀ ਹਾਂ, ਵੀ ਕਿੱਡੀ ਗੱਲ ਆ।
ਮੈਂ ਕਿਹਾ ਹਾਂ ਮੈਂ ਚੜ ਜਾਊਂਗਾ।
ਹਾਂ ਹਾਂ।
ਮੈਂ ਭਰਾਵਾ ਮਾਰ ਕੇ ਛਾਲ ਚੜ ਗਿਆ, ਸਾਰੇ ਦੇਖਣ ਵੀ ਤਾਂ ਚੜ ਗਿਆ ਉੱਤੇ।
ਅੱਛਾ।
ਤੇ ਮੈਂ ਤੋਰ ਲਿਆ, ਉਹ ਤੈਨੂੰ ਪਤਾ ਸਪੱਟੇ ਭੱਜਦਾ ਸੀਗਾ ਉਹ ਉਹ ਭੈਣਾ ਭੱਜ ਲਿਆ।
ਹਾਂ। ਹਾਂ। ਫੇਰ?
ਉਹ ਮ- ਉਹਨੇ ਤਾਂ ਵਿਚਾਰੇ ਨੇ ਕੁਛ ਨਹੀਂ ਕਿਹਾ।
ਹਾਂ।
ਮੈਂ ਜਦੋਂ ਪਹਿਲੀ ਵਾਰ ਬੈਠਿਆ, ਮੇਰੇ ਤੋਂ ਬੈਲੈਂਸ ਨਹੀਂ ਹੋਇਆ, ਉਹ ਮੈਂ ਪੈਰਾਂ 'ਚ ਡਿੱਗ ਪਿਆ ਉਹਦੇ।
ਅੱਛਾ, ਬੈਲੈਂਸ ਨਹੀਂ ਹੋਇਆ। ਅੱਛਾ।
ਤੇ ਪੈਰਾਂ 'ਚ ਡਿੱਗਿਆ ਘੋੜਾ, ਪਰ ਇੰਨੇ ਸਿਆਣੇ ਹੁੰਦੇ ਆ ਬਾਈ, ਜਿੱਥੇ ਲੱਤ ਸੀ ਲੱਤ ਉੱਤੇ ਕਰ ਲਈ ਐ, ਮੇਰੇ ਉੱਤੇ ਜਮਾ ਨਹੀਂ ਧਰੀ, ਭੱਜਿਆ ਆਉਂਦਾ ਸੀ, ਨਾਲੇ ਉੱਥੇ ਹੀ ਬ੍ਰੇਕ ਮਾਰ ਗਿਆ।
ਹੂੰ। ਅੱਛਾ ਜੀ। ਉੱਥੇ ਬ੍ਰੇਕ ਮਾਰ ਗਿਆ।
ਹਾਂ,
ਤੇ ਬੜੇ ਇਹ ਸਿਆਣੇ ਵੀ ਬੜੇ ਹੁੰਦੇ ਆ। ਤੇ ਇੱਕ ਯਾਰ ਜਿਵੇਂ ਗੱਲਾਂ ਬਾਤਾਂ ਸੁਣਦੇ ਆ ਹਨਾ ਬੜੇ ਲੋਕਾਂ ਤੋਂ, ਵੀ ਇਹ ਵੀ ਖਤਰੇ ਨੂੰ ਪਛਾਣ ਲੈਂਦੇ ਆ ਹਨਾ, ਜਾਂ ਇਦਾਂ ਦੂਰ ਤੋਂ ਦੇਖ ਕੇ।
ਬਹੁਤ ਸਿਆਣੇ ਆ ਬਾਈ। ਇਹ ਪਹਿਲਾਂ ਬਾਈ ਜਦੋਂ ਹੁੰਦਾ ਸੀ ਨਾ, ਜਦੋਂ ਪਹਿਲਾਂ ਜਦੋਂ ਆਪਣੇ ਪੁਰਾਣੇ ਸਮੇਂ 'ਚ ਜਿਵੇਂ ਆਹ ਹੁੰਦੇ ਸੀ ਬਲੈਕ ਏ ਬਲੂ ਕੇ ਹੁੰਦੇ ਸੀਗੇ, ਉਹਨਾਂ ਕੋਲੇ ਘੋੜੀਆਂ ਹੁੰਦੀਆਂ ਸੀਗੀਆਂ।
ਹੂੰ। ਜੰਗਾ ਜੁੰਗਾ ਲੱਗਦੀਆਂ ਜਿਹੜੇ ਵੇਲੇ। ਹਾਂ। ਹਾਂ। ਜਿਹੜੇ ਡਕੈਤ ਕਹਿੰਦੇ ਸੀ, ਡਾਕੂ ਡੂਕੂ ਕਹਿੰਦੇ ਸੀ ਪਹਿਲਾਂ ਵਾਲੇ ਸਮੇਂ ਦੇ ਵਿੱਚ।
ਹਾਂ, ਉਹ ਜਿਵੇਂ ਹਾਂ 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 ਉਹ ਬਾਈ ਜਦੋਂ ਜਾਂਦੇ ਹੁੰਦੇ ਸੀਗੇ, ਉਹ ਘੋੜੀਆਂ ਨੂੰ ਪਤਾ ਲੱਗ ਜਿਵੇਂ ਆਪਣੇ ਕਿਲੋਮੀਟਰ ਤੇ ਵੀ ਕੋਈ ਖੜਕਾ ਹੁੰਦਾ ਜਾਂ ਕੋਈ ਉਹਨਾਂ ਨੂੰ ਦੀਂਦੀ ਆ ਹਰਕਤ, ਉਹ ਜਾਂ ਉਧਰ ਨੂੰ ਤੁਰਦੀਆਂ ਨਹੀਂ ਸੀਗੀਆਂ ਨਾ।
ਹਾਂ। ਹੂੰ। ਹਾਂ। ਤੁਰਦੀਆਂ ਨਹੀਂ ਸੀ, ਪਾਸਾ ਬਦਲ ਦਿੰਦੀਆਂ ਸੀ।
ਹਾਂ, ਆਪ ਹੀ ਹੁਣ ਜਿਵੇਂ ਕਿਤੇ ਸਵਾਰੀ ਕਰਨ ਲੈ ਜਾਣਾ, ਜੇ ਕਿਤੇ ਮੂਹਰੇ ਖੜਕਾ ਹੁੰਦਾ ਗਾ, ਖੜ ਕੇ ਪਹਿਲਾਂ ਦੇਖਣਗੀਆਂ।
ਹੂੰ। ਹੂੰ। ਵੀ ਕੀ ਗੱਲਬਾਤ ਆ ਅੱਗੇ।
ਹਾਂ, ਫੇਰ ਤੁਰਨਗੇ। ਜਿੰਨਾ ਮਰਜ਼ੀ ਤੋਂ ਇਹਨੂੰ ਕੋਈ ਕੁੱਟੀ ਜਾਵਾਂ, ਜਿੰਨਾ ਮਰਜ਼ੀ ਮਾਰੀ ਚੱਲਾਂ, ਜਮਾਂ ਨਹੀਂ ਤੁਰਦੀ ਉਹਨਾਂ ਚਿਰ।
ਹਾਂ। ਜਿੰਨਾ ਚਿਰ ਇਹਨਾਂ ਨੂੰ ਆਪ ਨੂੰ ਸੈਟੀਸਫੈਕਸ਼ਨ ਨਹੀਂ ਹੁੰਦੀ ਵੀ ਹਾਂ ਵੀ ਅੱਗੇ ਕੋਈ ਖਤਰਾ ਨਹੀਂ, ਉਹਨਾਂ ਚਿਰ ਤੋਰਦੀਆਂ ਨਹੀਂ ਬੰਦੇ।
ਹਾਂ ਹਾਂ, ਤੁਰਦੀਆਂ ਨਹੀਂ ਆ।
ਤੇ ਇਹ ਵੀ ਬੜੀ ਖਾਸੀਅਤ ਹੀ ਹੈਗੀ।
ਹੂੰ।
ਤੇ ਤੁਹਾਡੇ ਘਰਦਿਆਂ ਦਾ ਮੋਹ ਪ੍ਰੇਮ ਵਧੀਆ ਇੱਥੇ?
ਵੀ ਘਰਦਿਆਂ ਦੇ ਸਹਿਯੋਗ ਨਾਲ ਹੀ ਆ, ਨਹੀਂ ਫਾਰਮ ਕਿਹੜਾ ਪਾ ਕੇ ਦਿੰਦਾ, ਹੁਣ ਬਾਪੂ ਨਹੀਂ ਪਾ ਕੇ ਦਿੱਤਾ।
ਹੂੰ। ਜਿਵੇਂ ਤੁਸੀਂ ਗੱਲ ਦੱਸੀ ਹੈ ਵੀ ਬੁਲਟ ਲੈਣਾ ਸੀਗਾ ਹਨਾ, ਜੇ ਉਦੋਂ ਬੁਲਟ ਲੈ ਲੈਂਦੇ ਤਾਂ ਅੱਜ ਆਪਾਂ ਫਾਰਮ ਤੇ ਨਾ ਬੈਠੇ ਹੁੰਦੇ।
ਹਾਂ ਹਾਂ, ਫੇਰ ਤਾਂ ਲੱਤ ਹੁੰਦੇ ਬਾਈ।
ਹਾਂ, ਗੇੜੇ ਦਿੰਦੇ ਹੁੰਦੇ ਪਿੰਡ ਦੇ ਵਿੱਚ ਹਨਾ।
ਹਾਂ, ਸਹੀ ਗੱਲ ਆ।
ਤੇ ਇਹ ਸ਼ੌਂਕ ਦੀ ਇੱਕ ਹੋਰ ਗੱਲ ਵੀ ਹੈ, ਜਿਹੜੀ ਸ਼ੌਂਕ ਦੇ ਤੰਦ ਨੇ ਨਾ, ਇਹਦੇ ਨਾਲ ਬੰਦਾ ਸੰਭ ਵੀ ਜਾਂਦਾ। ਆਪਣੇ ਵੀ ਇੱਕ ਹੈਗਾ ਭਰਾ ਆਪਣਾ ਕਾਕੂ ਹਨਾ, ਉਹ ਫਾਰਮ ਕਰੀ ਬੈਠਾ ਪਿੰਡ ਤੇ ਮੁਰਗੀਆਂ ਦਾ, ਤੇ ਉਹ ਭਰਾ ਵੀ ਕਰਦਾ ਕੰਮ। ਪਹਿਲਾਂ ਉਹ ਬਹੁਤ ਮਤਲਬ ਕਿਤੇ ਬਰਨਾਲੇ ਵਾਗੇ, ਕਿਤੇ ਕਿੱਧਰ ਵਾਗੇ, ਕਿਤੇ ਕਿੱਧਰ। ਹੁਣ ਜਦੋਂ ਦੀਆਂ ਉਹਨੇ ਮੁਰਗੀਆਂ ਲਈਆਂ ਨੇ, ਉਹ ਮੁਰਗੀਆਂ 'ਚ ਹੀ ਰਹਿੰਦਾ।
ਮੈਂ ਵੀ ਦੇਖਦਾ ਵੀ ਉਹਦੀ ਰੀਲਾਂ, ਬਹੁਤ ਸੋਹਣਾ ਕੰਮ ਉਹਦਾ, ਆਂਡੇ ਉਂਡੇ ਵੇਚਦਾ ਹੁਣ।
ਹਾਂ ਬਾਈ ਹਨਾ, ਬਹੁਤ ਆਂਡੇ ਉਂਡੇ ਵੇਚਦਾ ਤੇ ਆਪਣੇ ਪਿੰਡ ਦੀ ਆ ਭਰਾ, ਚਲੋ ਬਾਹਰ ਜਾਣਾ ਹੁਣ ਤਾਂ ਉਹਨੇ ਥੋੜੇ ਸਮੇਂ ਨੂੰ, ਤੇ ਬਾਕੀ ਫਾਰਮ ਪਿੰਡ ਖੋਲ ਰੱਖਿਆ।
ਹੂੰ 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 ਹੂੰ।
ਤੇ ਮੈਨੂੰ ਲੱਗਦਾ ਵੀ ਯਾਰ ਵੀ ਸ਼ੌਂਕ ਨਾਲ ਬੰਦਾ ਜਿਹੜੇ ਲੱਥ ਪੁਣੇ ਆ, ਜਿਹੜੇ ਇੱਕ ਵੀ ਮੰਡੀਰ ਆਪਾਂ ਕਹਿੰਦੇ ਵੀ ਮੰਡੀਰ ਚ ਰਲਣ ਦਾ ਸਮਾਂ ਹੁੰਦਾ, ਉਹ ਸਮਾਂ ਸ਼ੌਂਕ ਦੇ ਵਿੱਚ ਬੰਦੇ ਦਾ ਲੰਘ ਜਾਂਦਾ।
ਕੋਈ ਵੀ ਚੀਜ਼ ਆ ਬਾਈ ਯਾਰ, ਬੰਦੇ ਹਰੇਕ ਚੀਜ਼ ਟਾਈਮ ਭਾਲਦੀ ਆ।
ਹੂੰ।
ਜਿਹੜੇ ਜਿਹਨੇ ਸ਼ੌਂਕ ਪਾਲਿਆ ਉਹਦਾ ਟਾਈਮ ਦਊਗਾ ਹੀ।
ਹੂੰ।
ਜਿਹੜੇ ਨੇ ਉਹੀ ਬਸ ਲਿਆ ਕੇ ਛੱਡਤੀ ਚੀਜ਼, ਕੇਰਾਂ ਕੀੜਾ ਸੀ, ਮੈਂ ਕੀੜਾ ਕਹਿੰਦੇ ਆ ਕਿ ਵੀ ਮੈਂ ਚੀਜ਼ ਲੈਣੀ ਆ, ਕੇਰਾਂ ਕੇਰਾਂ ਘਰੇ ਲਿਆ ਕੇ ਛੱਡਤੀ, ਉਹਨੇ ਤਾਂ ਕੀ ਸਾਂਭਣੀ।
ਉਹ ਸਮਾਂ ਦਊਗਾ। ਹੂੰ। ਕੀੜਾ ਕਹਿੰਦਾ ਹਾਂ ਪੰਜਾਬੀ ਚ। ਹਾਂ। ਮਗਰੋਂ ਫਿਰ ਪੁੱਛਣਾ ਨਹੀਂ।
ਹਾਂ, ਜਿਹਨੂੰ ਸ਼ੌਂਕ ਆ ਉਹੀ ਸਾਂਭੂਗਾ।
ਹੂੰ।
ਜਿਹੜੀ ਚੀਜ਼ ਲੈ ਵੀ ਲਈ ਸਾਂਭਣੀ, ਫਿਰ ਤੂੰ ਐਂ ਲਾ ਲਾ ਦਿਲ ਲਾ ਕੇ ਪੈਂਦੀ ਆ ਫਿਰ ਬਾਹਰ ਅੰਦਰ ਵਾਲਾ।
ਦਿਲ ਲਾ ਕੇ ਇਹਦਾ ਫਿਰ ਵੀ ਪਿਆਰ ਵਾਲਾ ਕੰਮ ਹੀ ਹੋ ਜਾਂਦਾ ਵੀ ਮੋਹ ਪ੍ਰੇਮ ਪੂਰਾ ਰੱਖਣਾ ਪੈਂਦਾ ਜਾਨਵਰ ਨਾਲ।
ਹੂੰ। ਮੈਂ ਅਸੀਂ ਬਾਈ ਹੁਣ ਕੋਈ ਬੰਦਾ ਨਹੀਂ ਰੱਖਿਆ ਹੋਇਆ, ਮੈਂ ਤੇ ਡੈਡੀ ਸਾਂਭਦੇ ਆਂਗੇ।
ਹੂੰ। ਅੱਛਾ, ਦੋਨੇ ਜਣੇ।
ਹਾਂ, ਹੁਣ ਜੇ ਕਿਤੇ ਕੋਈ ਬਾਹਰ ਅੰਦਰ ਕੰਮ ਹੁੰਦਾ, ਡੈਡੀ ਜਾਂਦਾ, ਮੈਂ ਇੱਥੇ ਹੁੰਦਾ, ਮੈਂ ਜਾਂਦਾ, ਡੈਡੀ ਇੱਥੇ ਹੁੰਦਾ।
ਹੂੰ। ਠੀਕ ਹੈ। ਅੱਛਾ, ਤਾਂ ਤੁਹਾਡੇ ਡੈਡੀ ਇੱਥੇ ਹੁੰਦੇ ਆ।
ਹਾਂ, ਇੱਕ ਜਣਾ ਹੁੰਦਾ ਹੀ ਹੁੰਦਾ। ਮੈਂ ਤਾਂ ਆਈਂ ਘੋੜਿਆਂ ਦੇ ਚੱਕਰਾਂ 'ਚ ਹੀ ਵਿਆਹ ਬਥੇਰੇ ਛੱਡੇ ਆਗੇ, ਮੈਂ ਜਾਂਦਾ ਨਹੀਂਗਾ, ਹੋਰ ਟਾਈਮ ਨਹੀਂ ਲੱਗਦਾ।
ਠੀਕ ਹੈ। ਅੱਛਾ, ਵਿਆਹ ਵੀ ਨਹੀਂ ਗਿਆ ਹੈ। ਟਾਈਮ ਫਿਰ ਜਦੋਂ ਇਹਨਾਂ ਦੀ ਤੁਹਾਨੂੰ ਪਤਾ ਦੇਖ ਰੇਖ ਦਾ ਵੀ ਔਖਾ। ਤੇ ਇਹਨਾਂ ਨੂੰ ਗੁਰਵਿੰਦਰ ਹੁਣ ਜਿਵੇਂ ਆਪਾਂ ਗੱਲਬਾਤ ਕਰੀ ਜਾਂਦੇ ਹਨਾ ਆਪਣਾ ਆਕਾਸ਼, ਇਹਨਾਂ ਯਾਰ ਵੀ ਘੋੜਿਆਂ ਦੀ ਗੱਲ ਕਰ ਲਈ, ਜਿਵੇਂ ਮੱਝਾਂ 'ਚ ਤਾਂ ਹੁਣ ਨਾਰਮਲ ਬੁਖਾਰ ਬਖੂਰ ਦੀ ਪ੍ਰੋਬਲਮ ਆਉਂਦੀ ਹੈ ਹਨਾ ਗਾਈਆਂ 'ਚ, ਇਹਨਾਂ 'ਚ ਪ੍ਰੋਬਲਮਾਂ ਕੀ ਆਉਂਦੀਆਂ ਨੇ ਜੀ?
ਹਾਂ।
ਇਹਨਾਂ ਨੂੰ ਬਿਮਾਰੀ ਦੀ ਕੀ ਡਰ ਰਹਿੰਦਾ?
ਜ਼ਿਆਦੇ ਜ਼ਿਆਦੇ ਤਾਂ ਬਈ ਦਰਦ ਦੀ ਆਉਂਦੀ ਇਹਨਾਂ ਦੇ ਯਾਰ, ਜਦੋਂ ਕੋਈ ਮਿੱਟੀ ਮੁੱਟੀ ਵਾਲਾ ਖਾ ਲੈਂਦੀ ਆ ਚੀਜ਼, ਕੋਈ ਬਾਹਲਾ ਹਰਾ ਪਾ ਦਈਏ ਆਪਾਂ, ਦਰਦ ਦੀ ਜ਼ਿਆਦਾ ਸ਼ਿਕਾਇਤ ਆਉਂਦੀ ਆ।
ਹੂੰ। ਠੀਕ ਹੈ। ਹੂੰ। ਠੀਕ ਹੈ।
ਹੂੰ ਬਾਕੀ ਪੈਰਾਂ ਦਾ ਤੈਨੂੰ ਪਤਾ ਤੋਰਾ ਭਾਲਦੇ ਆ, ਪੈਰਾਂ ਦੀ ਵੀ ਆ ਜਾਂਦੀ ਆ ਸ਼ਿਕਾਇਤ ਜਿਹੜਾ ਜਾਂ
ਇਹ ਹਾਂ। ਤੇ ਖੁਰ ਵਗੈਰਾ ਫਿਰ ਕਦੋਂ ਲਗਵਾਉਣੇ ਹੋ ਇਹਨਾਂ ਨੂੰ, ਕਦੋਂ ਸੈੱਟ ਕਰਾਉਣੇ ਹੋ, ਕਿੰਨੇ ਸਮੇਂ ਬਾਅਦ?
ਇਹ ਤਾਂ ਬਈ ਦੋ ਢਾਈ ਮਹੀਨੇ ਤੋਂ ਬਣਵਾ ਦਿੰਦੇ ਹੁੰਦੇ ਹਾਂ।
ਦੋ ਢਾਈ ਮਹੀਨਿਆਂ ਬਾਅਦ। ਤੇ ਫਿਰ ਉਹ ਪੱਕਾ ਕਰਵਾਉਣੀ ਪੈਂਦੇ ਹੈਗੇ ਦੋ ਢਾਈ ਮਹੀਨੇ ਬਾਅਦ?
ਕਰਵਾਉਣੀ ਪੈਂਦੀ ਆ ਬਈ ਉਹ ਤਾਂ।
ਠੀਕ ਹੈ।
ਹੂੰ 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 ਸੋਹਣੇ ਨਹੀਂ ਲੱਗਦੇ ਪੈਰ, ਫਿਰ ਗਾਮਚੀਆਂ ਬਾਹ ਜਾਂਦੇ ਹੈਗੇ।
ਨਹੀਂ ਤਾਂ ਫਿਰ ਪੈਰਾਂ ਦਾ ਨਾ ਸੱਤਿਆਨਾਸ਼ ਜਿਹਾ ਵੱਜ ਜਾਣਾ ਹਨਾ, ਵੀ ਬੈਲੈਂਸ ਦੀ ਵੀ।
ਹੁਣ ਜਿਵੇਂ ਪੈਰ ਹੁਣ ਤਾਂ ਸਿੱਧੀ ਖੜਦਾ ਹੈਗਾ ਘੋੜਾ, ਪੈਰ ਜ਼ਿਆਦੇ ਨਾ ਬਣਾ ਬਾਹਲਾ ਟਾਈਮ ਲੰਘ ਜੂ, ਫਿਰ ਗਾਮਚੀ ਬਾਹ ਜਾਂਦਾ ਹੈਗਾ।
ਹਾਂ। ਠੀਕ ਹੈ ਗੱਲ। ਹਾਂ। ਠੀਕ ਹੈ ਗੱਲ।
ਹਾਂ,
ਫਿਰ ਉਹ ਸੋਹਣਾ ਵੀ ਨਹੀਂ ਲੱਗਦਾ ਤੇ ਤੁਰਨ 'ਚ ਵੀ ਦਿੱਕਤ ਆਉਂਦੀ ਹੋਣੀ ਆ।
ਦਿੱਕਤ ਤੇ ਆਪਦੇ ਤਕਲੀਫ ਤਕਲੀਫ ਹੁੰਦੀ ਆ ਬਈ ਯਾਰ।
ਠੀਕ ਹੈ।
ਹੂੰ
ਤੇ ਜਿਵੇਂ ਹੁਣ ਤੂੰ ਦੱਸਿਆ ਗੱਲ ਵੀ ਉਹਨੂੰ ਦਰਦ ਦੁਰਦ ਹੀ ਹੁੰਦਾ ਮਾੜਾ, ਬੁਖਾਰ ਬਖੂਰ ਦੀ ਸ਼ਿਕਾਇਤ ਤਾਂ ਨਹੀਂ ਆਉਂਦੀ ਇੱਦਾਂ ਦੀ ਕੋਈ?
ਆ ਜਾਂਦੀ ਆ ਬਈ, ਉਹ ਪਰ ਘੱਟ ਆਉਂਦੀ ਆ, ਉਹ ਜ਼ਿਆਦਾ ਦਰਦ ਦੀ ਆਉਂਦੀ ਹੁੰਦੀ ਆ।
ਹੂੰ। ਉਹ ਜੇ ਮੰਨ ਲਾ ਵੀ ਕੋਈ ਬੰਦਾ ਨਵਾਂ, ਜਿਵੇਂ ਤੂੰ ਦੱਸਿਆ ਵੀ ਪਝੱਤਰ ਹਜ਼ਾਰ ਰੁਪਏ ਦੀ ਘੋੜੀ ਲੈ ਕੇ ਆਇਆ ਸੀ, ਤਾਂ ਉਹ ਬੰਦਾ ਕਿਵੇਂ ਦੇਖ ਰੇਖ ਕਿਵੇਂ ਕਰ ਸਕਦਾ, ਕੀ ਗੱਲਬਾਤ ਹੈ?
ਹੂੰ ਦੇਖ ਰੇਖ ਦਾ ਕੁਛ ਨਹੀਂ ਬਈ, ਥਾਂ ਹੋਵੇ ਬੰਦੇ ਕੋਲੇ, ਆਪਦੀ ਦਿਲ 'ਚ ਜਗ੍ਹਾ ਹੋਣੀ ਚਾਹੀਦੀ ਆ।
ਹੂੰ। ਠੀਕ ਹੈ। ਹਾਂ।
ਕੋਈ ਜਾਨਵਰ ਦਾ ਇਹਦਾ ਸਾਹਮਣਾ ਬਾਹਲਾ ਸੌਖਾ ਮੈਂ ਕਹਿਣਾ ਯਾਰ, ਮੱਝਾਂ ਨਾਲੋਂ ਸੌਖਾ।
ਘੋੜਾ।
ਇਹਦੀ ਧਾਰ ਨਹੀਂ ਕੱਢਣੀ, ਕੁਛ ਨਹੀਂ ਕਰਨਾ, ਇਕੱਲੇ ਕੱਖ ਪੱਠਾ ਪਾਉਣਾ, ਆਪਦਾ ਗੇੜਾ ਦੇਣਾ।
ਹਾਂ। ਹਾਂ। ਹੂੰ।
ਜੇ ਸਵਾਰੀ ਵਾਲਾ ਜਾਨਵਰ ਉੱਤੇ ਬਹਿ ਕੇ ਗੇੜਾ ਦੇ, ਨਾਲੇ ਤਾਂ ਚਾਰ ਲੋਕ ਦੇਖਦੇ ਆ, ਨਾਲੇ ਆਪਦਾ ਮਨ ਖੁਸ਼ ਹੁੰਦਾ ਵੀ ਸਾਨੂੰ ਮੈਨੂੰ ਦੇਖਦੇ ਆ।
ਠੀਕ ਹੈ ਗੱਲ। ਹਾਂ। ਠੀਕ ਹੈ ਗੱਲ।
ਹਾਂ,
ਇਹ ਕਿੰਨੇ ਸਮੇਂ ਬਾਅਦ ਬੱਚੇ ਦੇ ਦਿੰਦੇ ਆ ਘੋੜੇ ਨਾਰਮਲ?
ਇਹ ਗਿਆਰਾਂ ਮਹੀਨੇ ਬਾਅਦ ਬਈ।
ਗਿਆਰਾਂ ਮਹੀਨੇ ਲੈ ਲੈਂਦੇ ਆ।
ਹੂੰ
ਠੀਕ ਹੈ। ਤੇ ਮੁੱਲ ਮੋੜ ਦਿੰਦੇ ਆ ਫਿਰ ਇਹ?
ਜੇ ਚੰਗਾ ਦੇ ਤਾਂ ਮੁੱਲ ਤਾਂ ਬਈ ਐ ਨਹੀਂ ਪਤਾ ਮੁੱਲ ਤੋਂ ਦੁੱਗਣੇ ਕਰ ਤਿੱਗਣੇ ਕਰ ਜੇ।
ਹੂੰ। ਦੁੱਗਣੇ ਤਿੱਗਣੇ ਕਰਦੇ ਵੀ ਜੇ ਚੰਗੀ ਬਲੱਡ ਲਾਈਨ ਨਿਕਲੇ, ਜਿਵੇਂ ਪੰਜਾਬ ਸਿੰਗਾਰ ਦੀ ਗੱਲ ਕਰੀ ਸੀਗੀ ਪਹਿਲਾਂ, ਫੇਰ ਤਾਂ ਹਨਾ ਮਤਲਬ ਵੀ ਪੁਸ਼ਤਾਂ ਪੁਸ਼ਤਾਂ ਤੱਕ ਵੀ ਵਾਲੇ ਨਿਆਰੇ ਕਰ ਦਿੰਦੀ ਹੈਗੀ ਕੇਰਾਂ ਤਾਂ।
ਹੂੰ ਹਾਂ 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 ਹਾਂ
ਤੇ ਬਹੁਤ ਚੰਗਾ ਲੱਗਿਆ ਯਾਰ ਆਪਣੇ ਭਰਾ ਦਾ ਫਾਰਮ ਹੈਗਾ, ਠੀਕ ਆ। ਤੇ ਆਪਣੀ ਨੌਜਵਾਨ ਮੁੰਡਾ, ਮੇਨ ਗੱਲ ਜਿਹੜੀ ਮੈਨੂੰ ਜਿਹੜੀ ਸਭ ਤੋਂ ਚੰਗੀ ਲੱਗਦੀ ਹੈਗੀ ਕਿ ਜਿਵੇਂ ਹੁਣ ਆਪਣਾ ਕਾਕੂ ਭਰਾ ਮੁਰਗੀਆਂ ਦਾ ਕੰਮ ਕਰਦਾ, ਤੇ ਉਸੇ ਤਰ੍ਹਾਂ ਇਹ ਵੀ ਆਪਣਾ ਭਰਾ ਹਲੇ ਨੌਜਵਾਨ ਹੀ ਆ, ਠੀਕ ਆ। ਕਿੰਨੇ ਕੁ ਸਾਲਾਂ ਦੀ ਉਮਰ ਆ ਆਕਾਸ਼ ਤੇਰੀ?
ਚੌਵੀ ਸਾਲ ਆ ਬਈ।
ਚੌਵੀ ਸਾਲ। ਤੇ ਚੌਵੀ ਸਾਲਾਂ ਦੀ ਉਮਰ ਦੇ ਵਿੱਚ ਇੰਨਾ ਵੱਡਾ ਮਤਲਬ ਵਧੀਆ ਫਾਰਮ ਸ਼ੁਰੂ ਕਰ ਲੈਣਾ, ਖੜਾ ਕਰ ਲੈਣਾ ਬਹੁਤ ਵੱਡੀ ਗੱਲ ਆ। ਤੇ ਸ਼ੌਂਕ ਵੀ ਆ, ਤੇ ਆ ਨਾਲ ਜਿਹੜੇ ਮੁੰਡੇ ਹੁੰਦੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਹੁਣ ਭਰਾਵਾਂ ਦੇ ਨਾਲ ਵੀ ਕਿਵੇਂ ਸਾਂਭਦੇ ਹੋਗੇ। ਬਾਈ ਕੀ ਹਾਲ ਨੇ?
ਵਧੀਆ ਬਾਈ ਵਧੀਆ, ਤੁਸੀਂ ਦੱਸੋ?
ਕਾਇਮ ਆ ਸਿੱਤਾ?
ਹਾਂਜੀ ਹਾਂਜੀ ਬਾਈ ਵਧੀਆ।
ਤੇ ਫਿਰ ਜਿਵੇਂ ਆਕਾਸ਼ ਗੱਲਾਂ ਬਾਤਾਂ ਕਰੀ ਜਾਂਦਾ ਵੀ ਸਾਰਾ ਦਿਨ ਫਾਰਮ ਦੇ ਵਿੱਚ ਰਹਿੰਦੇ ਆ ਹਨਾ, ਵੀ ਇੱਥੇ ਹੀ ਰਹਿੰਦੇ ਆ, ਇਹ ਗੱਪ ਤਾਂ ਨਹੀਂ ਮਾਰੀ ਜਾਂਦਾ ਕਿਤੇ?
ਹਾਂ ਹਾਂ ਬਾਈ। ਨਹੀਂ ਨਹੀਂ ਬਾਈ, ਇੱਥੇ ਹੀ ਰਹਿੰਦੇ ਆਪਾਂ ਵੀ, ਇੱਥੇ ਹੀ ਹੁੰਦੇ ਆ।
ਅੱਛਾ, ਨਾਲ ਹੀ ਹੁੰਦੇ ਹੋ।
ਹਾਂ ਹਾਂ, ਇੱਥੇ ਹੀ ਹੁੰਦੇ ਆ ਬਾਈ ਆਪਾਂ ਵੀ।
ਤੇ ਸ਼ੌਂਕ ਪੂਰਾ ਹੈ।
ਹਾਂ, ਸ਼ੌਂਕ ਪੂਰਾ ਬਾਈ।
ਤੇ ਬਾਈ ਦਾ ਵੀ ਪੇਜ ਆ। ਬਾਈ ਕੀ ਨਾਮ ਆ ਆਪਣੇ ਪੇਜ ਦਾ?
ਮੇਰਾ ਬਾਈ ਭੋਪਾਲ studfarm ਤੇ ਆ।
ਭੋਪਾਲ studfarm ਨਾਂ ਤੇ।
ਹਾਂਜੀ ਹਾਂਜੀ ਬਾਈ।
ਤੇ ਬਾਈ ਦਾ ਵੀ ਪੇਜ ਚੱਲਦਾ ਯਾਰ, ਬਹੁਤ ਚੰਗਾ ਲੱਗਦਾ ਜਦੋਂ ਕੋਈ ਆਪਣਾ ਪੰਜਾਬੀ ਭਰਾ ਹਨਾ ਪੇਜ ਸ਼ੁਰੂ ਕਰਦਾ। ਮੇਰਾ ਵੀ ਐਂ ਕੰਮ ਸ਼ੁਰੂ ਕੀਤਾ ਹੋਇਆ, ਹੌਲੀ ਹੌਲੀ ਨਵੇਂ ਨਵੇਂ ਫਾਰਮਾਂ ਤੇ ਜਾਂਦੇ ਆ, ਤੁਹਾਨੂੰ ਇੰਟਰੋਡਕਸ਼ਨ ਦਿੰਦੇ ਆ, ਉਹਨਾਂ ਦੀ ਜਾਣਕਾਰੀ ਦਿੰਦੇ ਆ, ਤਾਂ ਕਿ ਤੁਸੀਂ ਵੀ ਕਿਸੇ ਚੰਗੇ ਕੰਮ ਦੀ ਸੇਧ ਲੈ ਸਕੋ, ਨਸ਼ੇ ਪੱਤੇ ਤੋਂ ਬਚ ਸਕੋ, ਆਪਦੇ ਮਾਂ ਪਿਓ ਦਾ ਚੰਗਾ ਨਾਮ ਰੋਸ਼ਨ ਕਰੋ। ਤੇ ਬਾਈ ਘੋੜਿਆਂ ਦੀ ਗੱਲ ਕਰ ਲੈਂਦੇ ਹੁਣ, ਤੁਸੀਂ ਵੀ ਜਿਵੇਂ ਵੀਡੀਓ ਬਣਾਉਣ ਜਾਂਦੇ ਹੋ ਹਨਾ, ਤੇ ਫਿਰ ਕਦੇ ਸੱਟ ਸੁੱਟ ਖਾਧੀ ਆ ਘੋੜਿਆਂ ਤੋਂ ਫਿਰ ਵਾਧੂ?
ਹਾਂਜੀ ਹਾਂਜੀ ਬਾਈ। ਨਹੀਂ, ਸੱਟਾਂ ਲੱਗੀਆਂ ਬਾਈ ਵਾਧੂ। ਹਾਂ ਹਾਂ ਬਾਈ।
ਜਿਵੇਂ ਹੁਣ ਮੈਂ ਤਾਂ ਦੇਖੋ ਪਹਿਲੀ ਨਵਾਂ ਨਵਾਂ ਆਉਣ ਲੱਗਾ ਘੋੜਿਆਂ ਦੇ ਫਾਰਮ ਤੇ, ਮੈਂ ਬਹੁਤ ਘੱਟ ਗਿਆ।
ਹਾਂਜੀ ਹਾਂਜੀ। ਠੀਕ ਹੈ ਬਾਈ।
ਤੇ ਤੁਸੀਂ ਹੁਣ ਜਿਵੇਂ ਜਾਂਦੇ ਰਹਿੰਦੇ ਹੋਗੇ, ਕੀ ਦਿੱਕਤਾਂ ਆਉਂਦੀਆਂ ਨੇ ਵੀਡੀਓ ਵੀਡੀਓ ਬਣਾਉਣ ਲੱਗੇ?
ਹਾਂਜੀ। ਨਹੀਂ, ਵੀਡੀਓ ਬਾਈ ਹੁਣ ਘੋੜੇ ਜਿਹੜੇ ਮਤਲਬ ਜਿਹੜੇ ਤਾਂ ਘੋੜੇ ਸਿਆਣੇ ਹੁੰਦੇ ਉਹ ਤਾਂ ਕਢਾ ਲਾਂਦੇ ਸ਼ਾਟ, ਤੇ ਜਿਹੜੇ ਕਈ ਗਰਮ ਹੁੰਦੇ ਆ ਉਹਨਾਂ ਦੇ ਸ਼ਾਟ ਕੱਢਣੇ ਔਖੇ ਹੁੰਦੇ ਆ।
ਹੂੰ। ਹਾਂ, ਉਹਨਾਂ ਦਾ ਔਖਾ ਹੋ ਜਾਂਦਾ ਥੋੜ੍ਹਾ ਜਿਹਾ।
ਹਾਂ, ਤੇ ਫਿਰ ਬਾਈ ਹੁਣ ਸ਼ਾਟ ਆਪਾਂ ਚੱਲ ਕਰਦੀ ਆ ਹੁਣ ਹਨਾ ਕੰਮ, ਫਿਰ ਉਸ ਹਿਸਾਬ ਨਾਲ ਕੱਢੀ ਦੇ ਆ ਬਾਈ ਸ਼ਾਟ।
ਹਾਂ, ਸਹੀ ਗੱਲ ਹੈ,
ਪਹਿਲਾਂ ਘੋੜਿਆਂ ਦੇ ਸ਼ਾਟ ਕੱਢਣੇ ਔਖੀ ਬਹੁਤ ਆ ਬਾਈ ਫੋਟੋਗ੍ਰਾਫੀ ਘੋੜਿਆਂ ਦੀ, ਕਿਉਂਕਿ ਹੁਣ ਇਹਨਾਂ ਨੂੰ ਤਾਂ ਆਪਾਂ ਕਹਿ ਦਾ ਨਹੀਂ, ਜਿਹਦਾ ਘੋੜੇ ਚੰਗੇ ਆ ਉਹ ਤਾਂ ਖੜ ਜਾਂਦੇ ਆ, ਤੇ ਜਿਹੜੇ ਗਰਮ ਹੁੰਦੇ ਉਹਨਾਂ ਨੂੰ ਖੜਾਉਣਾ ਔਖਾ ਗਾ।
ਬਹੁਤ ਔਖਾ ਕੰਮ ਆ। ਹੂੰ। ਖੜਾਉਣਾ ਬਹੁਤ ਔਖਾ।
ਹਾਂ ਬਾਈ, ਤੇ ਸ਼ਾਰਟਾਂ ਹੈ ਕੰਮ ਔਖਾ ਗਾ, ਪਰ ਬਾਈ ਸ਼ੌਂਕ ਹੈਗਾ ਤੇ ਕਰੀ ਜਾਂਦੇ ਹਾਂ ਬਾਈ।
ਹੂੰ। ਤੇ ਤੁਹਾਨੂੰ ਤਾਂ ਜਿਵੇਂ ਮੈਨੂੰ ਲੱਗਦਾ ਤੁਹਾਡੇ ਦੋਸਤ ਦਾ ਫਾਰਮ ਆ ਹਨਾ, ਤੁਹਾਡਾ ਤਾਂ ਇੱਥੇ ਹੀ ਵਧੀਆ ਜੀ ਲੱਗਿਆ ਰਹਿੰਦਾ ਨੇ, ਮਨ ਪਰਚਾਵਾ ਪੂਰਾ, ਨਾਲੇ ਵੀਡੀਓ ਕੱਢ ਲੈਂਦੇ ਹੋਵੋਗੇ ਇੱਥੇ।
ਹਾਂਜੀ ਹਾਂਜੀ ਬਾਈ। ਹਾਂ ਹਾਂ ਬਾਈ, ਸਹੀ ਆ। ਹਾਂ ਬਾਈ, ਚੌਵੀ ਘੰਟੇ ਆਪਾਂ ਇੱਥੇ ਹੀ ਹੁੰਦੇ ਆ।
ਹੂੰ।
ਹਾਂ ਬਾਈ।
ਤੇ ਇੱਕ ਬੰਦਾ ਤੁਹਾਨੂੰ ਹੋਰ ਮਿਲਵਾ ਦਿੰਦਾ। ਲੈ ਮੈਂ ਤੇਰਾ ਇੱਧਰ ਖੜਾ ਹੋ ਕੇ ਆ ਜਾ ਭਾਵੇਂ ਹੁਣ ਤਾਂ ਇੱਕ ਮਿੰਟ ਲਈ ਆ ਜਾ, ਆ ਜਾ, ਸੰਗਦਾ ਕਿਉਂ ਆ?
ਆ ਜਾ ਆ ਜਾ ਆ ਜਾ ਆ ਜਾ ਆ ਜਾ, ਕਿਉਂ ਸੰਗਦਾ?
ਇਹ ਬੰਦੇ ਦੀ ਬਾਈ ਡਿਮਾਂਡ ਆ ਗਈ ਇੱਕ। ਇਹ ਬੰਦਾ ਕਹਿੰਦਾ ਜੇ ਕੋਈ ਘੋੜੀ ਜਾਂ ਕੋਈ ਨੌਕਰੀ ਬਸ਼ੇਰੀ ਬਸ਼ੇਰਾ ਜੇ ਕੋਈ ਬੰਦਾ ਗਿਫਟ ਕਰਨਾ ਚਾਹੁੰਦਾ ਜਾਂ ਸਸਤੇ ਭਾਅ ਦੇ ਵਿੱਚ ਹੋਵੇ ਤਾਂ ਇਹ ਭਰਾ ਨੂੰ ਦਵਾਉਣਾ।
ਆ ਜਾ ਮਾੜਾ ਉਰੇ ਆ ਜਾ।
ਪੱਲੇ ਸਾਹਮਣੇ ਤਾਂ ਆ ਜਾ ਮਾੜਾ ਜਿਹਾ, ਇੱਧਰ ਤਾਂ ਆ ਜਾ, ਆ ਦੇ ਆ ਬਾਈ, ਆ ਦੇ ਆ ਗਿਆ ਸਾਹਮਣੇ। ਲੈ ਇਹ ਭਰਾ ਹੈਗਾ ਆਪਣਾ, ਠੀਕ ਆ। ਇਹ ਭਰਾ ਥੱਲੇ ਬਹਿ ਜਾ ਇੱਧਰ।
ਇਹ ਮੱਝਾਂ ਦਾ ਵਪਾਰੀ ਆ ਬੰਦਾ।
ਅੱਛਾ, ਮੱਝਾਂ ਦਾ ਵਪਾਰੀ ਹੈ, ਠੀਕ ਹੈ, ਮੱਝਾਂ ਦਾ ਕੰਮ।
ਹਾਂ, ਮੱਝਾਂ ਦਾ ਕੰਮ ਕਰਦਾ ਇਹ।
ਤੇ ਮੱਝਾਂ ਫਿਰ ਬਾਈ ਸਾਰੀਆਂ ਤਰ੍ਹਾਂ ਦੀਆਂ ਦਬਾ ਦਿੰਦੇ ਹੋ?
ਹਾਂ,
ਹਾਂ ਬਈ।
ਠੀਕ ਹੈ। ਜੇ ਕੋਈ ਵੀਰ ਭਾਈ ਕਹਿੰਦਾ ਹੋਵੇ ਵੀ ਮੈਨੂੰ ਮੱਝ ਦਵਾ ਦੇ ਹਨਾ, ਜਾਂ ਕੋਈ ਕੱਟੀ ਦਵਾ ਦੇ, ਕੋਈ ਵਧੀਆ ਬਲੱਡ ਲੈਂਦੀ ਤਾਂ ਦਵਾ ਦੇਗਾ?
ਹਾਂ ਬਈ, ਆਪਣੇ ਕੋਲ ਖੜੀਆਂ ਹੁੰਦੀਆਂ ਚੌਵੀ ਘੰਟੇ।
ਠੀਕ ਹੈ। ਨੰਬਰ ਬੋਲ ਦੇ ਤੇਰਾ ਕਿੰਨਾ?
ਆਪਣਾ ਤਿਹੱਤਰ ਚਾਰ ਚੁਹੱਤਰ ਸੱਠ ਪੰਜ ਵੀਹ।
ਇਹੀ ਨੰਬਰ ਤੇ ਬਾਈ ਜੇ ਤੁਸੀਂ ਕੋਈ ਘੋੜੀ ਜਾਂ ਕੋਈ ਬਸ਼ੇਰੀ ਬਸ਼ੇਰਾ ਕੋਈ ਗਿਫਟ ਕਰਨਾ ਹੋਇਆ ਤਾਂ ਭਰਾ ਨੂੰ ਸੰਪਰਕ ਕਰ ਲਿਓ ਆਪਣੇ ਨੂੰ।
ਗਿਫਟ ਕਾਹਨੂੰ ਲੈ ਹੀ ਲਊਗਾ ਇਹ ਬਾਈ।
ਅਸਾ ਲੈ ਲੂਗਾ ਇਹ, ਦਵਾਵਾਂਗੇ ਬਸ, ਠੀਕ ਆ।
ਹਾਂ, ਹੁਣ ਲੈ ਉਹਨਾਂ ਨੂੰ ਦਵਾਵਾਂਗੇ। ਹਾਂ,
ਇਹ ਸ਼ੌਂਕ ਦੀ ਗੱਲ ਹੈ, ਇਹ ਇੱਥੇ ਰਹਿੰਦਾ ਇਹਨਾਂ ਕੋਲੇ ਫਾਰਮ ਤੇ, ਇਹਨਾਂ ਦਾ ਦੋਸਤ ਹੈਗਾ, ਮਜ਼ਾਕ ਕਰੀ ਜਾਂਦਾ ਤੁਹਾਡੇ ਨਾਲ। ਤੇ ਇਹਨੂੰ ਵੀ ਬਹੁਤ ਸ਼ੌਂਕ ਆ ਘੋੜਿਆਂ ਦਾ ਨਾਲ ਨਾਲ। ਤੇ ਇਹ ਬਾਈ ਤੁਹਾਡਾ ਕੀ ਨਾਮ ਆ ਬਾਈ?
ਮੇਰਾ ਨਾਮ ਅਰਸ਼ਦੀਪ ਹੈ ਬਈ।
ਅਰਸ਼ਦੀਪ। ਤੁਸੀਂ ਵੀ ਫਾਰਮ ਤੇ ਰਹਿੰਦੇ ਇਹਨਾਂ ਕੋਲੇ?
ਹਾਂ ਹਾਂ, ਇੱਥੇ ਵੀ ਆਪਣੇ ਕੋਲੇ ਘਰੇ ਵੀ ਰੱਖੀਆਂ ਵੀਆਂ ਤੇ ਇੱਥੇ ਵੀ ਨਾ।
ਅੱਛਾ ਠੀਕ ਆ। ਤੁਹਾਡੇ ਕੋਲੇ ਕਿੰਨੇ ਕੁ ਜਾਨਵਰ ਆ ਬਾਈ?
ਮੇਰੇ ਕੋਲ ਤਿੰਨ ਆ ਬਈ।
ਤਿੰਨ ਨੇ, ਠੀਕ ਆ।
ਹਾਂਜੀ।
ਤੇ ਇੱਥੇ ਵੱਧ ਜੀ ਲੱਗਦਾ ਕਿ ਘਰੇ ਲੱਗਦਾ ਜੀ ਵੱਧ?
ਜੀ ਦੋਨੇ ਪਾਸੇ ਹੀ ਲੱਗਦਾ ਬਈ।
ਦੋਨੇ ਪਾਸੇ ਲੱਗੀ ਜਾਂਦਾ।
ਹਾਂ
ਇਹਦਾ ਬਾਈ ਦਾ ਮਾਰਵਾੜੀ ਦਾ ਕੰਮ, ਇਹਦੇ ਕੋਲ ਮਾਰਵਾੜੀ ਆ ਤਿੰਨੇ।
ਅੱਛਾ, ਤਿੰਨੇ ਮਾਰਵਾੜੀਆਂ ਨੇ।
ਹੂੰ
ਆਪਣੇ ਕੋਲੇ ਨੌਕਰੀਆਂ ਨੇ,
ਮਾਰਵਾੜੀ।
ਹੂੰ।
ਇਹਦੇ ਕੋਲੇ ਮਾਰਵਾੜੀਆਂ ਨੇ। ਬਾਈ ਕੋਲੇ ਬਾਈ ਕੋਲੇ ਵੀ ਆਪਾਂ ਜ਼ਰੂਰ ਕਰਦੇ ਆਂ ਵੇਟ ਥੋੜੇ ਸਮੇਂ ਦੇ ਵਿੱਚ, ਉਹ ਵੀ ਤੁਹਾਨੂੰ ਜਾਨਵਰ ਜ਼ਰੂਰ ਦਿਖਾਵਾਂਗੇ।
ਹਾਂ ਹਾਂ।
ਇਹਨੇ ਬਈ ਆਕਾਸ਼ ਦੇ ਫਾਦਰ ਸਾਹਿਬ। ਅੰਕਲ ਜੀ ਕੀ ਹਾਲ ਨੇ, ਠੀਕ ਠਾਕ ਹੋ?
ਠੀਕ ਹੈ ਜੀ, ਵਧੀਆ ਵਧੀਆ।
ਤੇ ਜਿਵੇਂ ਆਕਾਸ਼ ਨੇ ਦੱਸਿਆ ਨਾ ਵੀ ਇਹ ਬੁਲਟ ਲੈਣ ਨੂੰ ਫਿਰਦਾ ਸੀਗਾ ਤੇ ਉਦੋਂ ਤੁਸੀਂ ਘੋੜੀ ਦਵਾਤੀ ਸੀਗੀ ਇਹਨੂੰ, ਤੇ ਉਹ ਕਿਵੇਂ ਕਹਾਣੀ ਬਣੀ ਸੀ, ਕੀ ਗੱਲਬਾਤ ਸੀਗੀ ਉਹ?
ਹਾਂਜੀ ਹਾਂ, ਉਦੋਂ ਬਸ ਇਹ ਕਹਿੰਦੇ ਬੁਲਟ ਲੈਣਾ ਅਤੇ ਫਿਰ ਮੈਂ ਇਹਨੂੰ ਮਸਾਂ ਟਕਿਆ ਟਕੂ ਕੇ ਜੇ ਅਤੇ ਘੋੜੀ ਦਵਾਈ ਹੈ।
ਅੱਛਾ। ਹੂੰ। ਘੋੜੀ ਦਵਾਤੀ ਤੇ ਉੱਥੋਂ ਮੈਨੂੰ ਲੱਗਦਾ ਵੀ ਸ਼ੌਂਕ ਇਹਨੂੰ ਵਧੀਆ ਪੈ ਗਿਆ ਹਨਾ।
ਹਾਂ ਹਾਂ, ਉਦੋਂ ਬਾਅਦ ਬਸ ਇੱਕ ਲੈ ਲਈ ਘੋੜੀ, ਉਦੋਂ ਬਾਅਦ ਇੱਕ ਹੋਰ ਲੈ ਲਈ ਅਤੇ ਬਸ ਚੱਲਦਾ ਚੱਲਦਾ ਕੰਮ ਵਧੀਆ ਚਲੋ ਸੈੱਟ ਹੋ ਗਿਆ।
ਹੂੰ। ਹੂੰ। ਵਧੀਆ ਚੱਲੀ ਜਾਂਦਾ।
ਹਾਂ
ਤੇ ਹੁਣ ਅੱਗੇ ਕੀ ਸੋਚਦੇ ਹੋ ਵੀ ਹੋਰ ਵੀ ਲਿਆਉਣੇ ਆਪਾਂ ਜਾਨਵਰ ਵਾਧੂ?
ਹਾਂ ਹਾਂ ਵਧਾਵਾਂਗੇ ਹਜੇ, ਬਸ ਐਂ ਵੀ ਚਲੋ ਜਿਵੇਂ ਜ਼ਿਆਦਾ ਪੈਸੇ ਲਾਉਣ ਦਾ ਤਾਂ ਕੋਈ ਫਾਇਦਾ ਨਹੀਂ, ਵੀ ਜਿਵੇਂ ਜਿਵੇਂ ਵਧੀ ਜਾਣਗੇ ਉਵੇਂ ਵਧਾਵਾਂਗੇ।
ਹੂੰ। ਵੀ ਜੇ ਇੱਧਰੋਂ ਜਿੰਨੇ ਕਾ ਫਾਇਦਾ ਹੋਊਗਾ ਵੀ ਇੱਧਰ ਹੀ ਲਾਈ ਜਾਉਂਗੇ।
ਹਾਂ ਹਾਂ,
ਠੀਕ ਆ ਅੰਕਲ। ਤੇ ਬਾਕੀ ਆਕਾਸ਼ ਬਾਰੇ ਕੀ ਕਹਿਣਾ, ਹੁਣ ਕਰਦਾ ਕੰਮ ਪੂਰਾ ਵਧੀਆ ਇੱਥੇ?
ਬਹੁਤ ਵਧੀਆ।
ਹਾਂ
ਹੁਣ ਪੂਰਾ ਜਣੇ ਸ਼ੌਂਕ ਹੈ ਇਹਨੂੰ ਵੀ, ਅਤੇ ਮੈਂ ਘੱਟ ਗਿਆ ਹੁਣ, ਪਹਿਲਾਂ ਮੈਨੂੰ ਵੀ ਸੀਗਾ ਸ਼ੌਂਕ ਐਵੇਂ, ਅਤੇ ਜਣੇ ਵੀ ਹੁਣ ਇਹਨੂੰ ਪੈ ਗਿਆ।
ਹਾਂ। ਅੱਛਾ ਠੀਕ ਹੈ ਜੀ। ਤੇ ਜਿਵੇਂ ਤੁਸੀਂ ਦੱਸਦੇ ਹੋ ਵੀ ਤੁਹਾਡੇ ਵੀ ਦਾਦੇ ਪੜਦਾਦੇ ਵੀ ਪਹਿਲਾਂ ਤੋਂ ਰੱਖਦੇ, ਪਹਿਲਾਂ ਕਿਹੜੇ ਜਾਨਵਰ ਸੀ?
ਹਾਂ, ਮੇਰਾ ਮੇਰਾ ਦਾਦਾ ਘੋੜਾ ਰੱਖਦਾ ਹੁੰਦਾ ਸੀ ਕਾਲਾ, ਚੜ੍ਹਨ ਜਿਵੇਂ ਰਿਸ਼ਤੇਦਾਰੀ 'ਚ ਜਾਣਾ ਖੇਤ ਬੰਨੇ, ਅਤੇ ਬਸ ਉਹ ਰੱਖਦਾ ਸੀ ਬਹੁਤ ਚੰਗਾ ਘੋੜਾ ਕਾਲਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਅੱਛਾ, ਕਾਲਾ ਘੋੜਾ ਰੱਖਿਆ ਹੋਇਆ ਸੀ, ਮਤਲਬ ਪਹਿਲਾਂ ਤੋਂ ਹੀ ਆ ਸ਼ੌਂਕ ਤੁਹਾਡੇ ਇਹ ਖੂਨ ਦੇ ਵਿੱਚ ਹੀ ਹੈ।
ਹਾਂ ਹਾਂ, ਹਾਂਜੀ ਹਾਂ।
ਤੇ ਤੁਸੀਂ ਦੇਖਿਆ ਗਾ ਘੋੜਾ ਜੀ ਉਹ?
ਨਹੀਂ, ਮੈਂ ਨਹੀਂ ਦੇਖਿਆ ਜਣੇ।
ਅੱਛਾ, ਜਿਵੇਂ ਦੱਸਦੇ ਆ ਵੀ।
ਹਾਂ, ਮੇਰੀ ਦਾਦੀ ਨੇ ਅਤੇ ਜਣੇ ਮੇਰਾ ਬਾਬੇ ਨੂੰ ਤਾਂ ਦਿਸਣੋਂ ਹਟ ਗਿਆ ਸੀਗਾ ਪੰਜਾਹ ਕੁ ਸਾਲ ਦੀ ਉਮਰ 'ਚ, ਅਤੇ ਫਿਰ ਮੇਰੀ ਉਹ 'ਚ ਨੇ ਵੀ ਦਾਦੀ ਦੱਸਦੀ ਸੀਗੀ।
ਹੂੰ। ਅੱਛਾ ਜੀ। ਠੀਕ ਹੈ ਜੀ। ਅੱਛਾ, ਉਹ ਦੱਸਦੇ ਸੀਗੇ। ਤੇ ਮੈਂ ਇੱਕ ਗੱਲ ਹੋਰ ਵੀ ਸੁਣੀ, ਕਹਿੰਦੇ ਵੀ ਘੋੜੀ ਦੇ ਉੱਤੇ ਬਿਠਾ ਦਿੰਦੇ ਸੀਗੇ ਕੇਰਾਂ, ਵੀ ਖੇਤ ਐਂ ਲੈ ਜਾਂਦੀ ਸੀਗੀ ਆਪੀ ਕਹਿੰਦੇ ਹੈ।
ਹਾਂ ਹਾਂਜੀ ਹਾਂ, ਬਹੁਤ ਸਿਆਣਾ ਘੋੜਾ ਸੀਗਾ, ਦੱਸਦੇ ਆ ਜਨੇ ਵੀ ਮੈਂ ਦੇਖਿਆ ਨਹੀਂ।
ਹੂੰ।
ਅਤੇ
ਤੇ ਬਹੁਤ ਚੰਗਾ। ਤੇ ਅੰਕਲ ਬਾਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਤਲਬ studfarm ਨੂੰ ਮਾੜਾ ਚੰਗਾ ਜਿਹਾ ਬੋਲਦੇ ਆ? ਬਹੁਤ ਸਾਰੇ ਲੋਕ ਮੈਂ ਦੇਖੇ ਆ, ਕਹਿੰਦੇ ਵੀ ਘੋੜੀਆਂ ਦਾ ਤਾਂ ਵੀ ਇਹ ਕਿੱਤਾ ਆ, ਫਲਾਨਾ ਢਿਮਕਾ, ਲਿੱਦ ਚੱਕਣੀ ਪੈਂਦੀ ਆ, ਇਦਾਂ ਦੀਆਂ ਗੱਲਾਂ ਬਾਤਾਂ।
ਨਹੀਂ, ਇਹ ਬਹੁਤ ਇਹ ਇਹ ਬਈ ਸ਼ੌਂਕ ਵੀ ਹੈ ਅਤੇ ਇਹਦੇ 'ਚ ਜਾਣੀ ਪ੍ਰੋਫਿਟ ਵੀ ਹੈਗਾ।
ਹੂੰ। ਹੈਗਾ, ਹਾਂਜੀ।
ਹਾਂ, ਸਾਰਾ ਕੁਛ ਹੀ ਹੈ ਇਹ, ਅਤੇ ਜਿਹਨੇ ਕਰਨਾ ਮਿਹਨਤ ਮਿਹਨਤ ਕਰਨੀ।
ਜਿਹਨੇ ਕਰਨਾ ਕੰਮ। ਹੂੰ।
ਹਾਂ,
ਜਿਹੜੇ ਨੇ ਹੁਣ ਉਹੀ ਗੱਲ ਵੀ ਇੱਥੇ ਉੱਨੀ ਲਿਆ ਕੇ ਵੀ ਉਹ ਤੋਂ ਅਠਾਰਾਂ ਕਰਤੀ, ਉਹਨੂੰ ਤਾਂ ਫਿਰ ਕਿੱਥੋਂ ਮੁਨਾਫਾ ਮਿਲਣਾ?
ਨਾ ਨਾ, ਉਹ ਬਈ ਸੇ ਮਿਹਨਤ ਤਾਂ ਮਿਹਨਤ ਤਾਂ ਕਰਨੀ ਪੈਂਦੀ ਹੈ, ਮਿਹਨਤ ਬਿਨਾਂ ਤਾਂ ਕੁਛ ਨਹੀਂ।
ਜਿਹੜਾ ਦੋ ਪੈਸੇ ਵਧਾਊਗਾ ਕੰਮ, ਉਹਨੂੰ ਹੀ ਫਾਇਦਾ ਹੋਣਾ। ਬਾਕੀ ਕੋਈ ਆਕਾਸ਼ ਬਾਰੇ ਹੋਰ ਗੱਲਬਾਤ ਕਹਿਣੀ ਚਾਹੁੰਦੇ ਹੋ?
ਨਹੀਂ, ਬਹੁਤ ਵਧੀਆ, ਹੁਣ ਜਾਣੀ ਪੂਰਾ ਇਹਨੇ ਇਹਨੇ ਸਾਰਾ ਕੁਛ ਕਰਨਾ।
ਜੇ ਉਦੋਂ ਹੂੰ ਜੇ ਉਦੋਂ ਬੁਲਟ ਲੈ ਲੈਂਦਾ ਅੰਕਲ ਫਿਰ
ਆਹ ਮੰਡੀਰ ਨਾਲ ਰਲ ਜਾਂਦਾ, ਜਾਣੀ ਇਹਨੇ ਖਰਾਬ ਹੀ ਹੋਣਾ ਸੀਗਾ।
ਫੇਰ ਤਾਂ ਖਰਾਬ ਹੀ ਹੋਣਾ ਹੀ ਹੈ ਨਾ।
ਹਾਂ।
ਤੇ ਬਹੁਤ ਚੰਗਾ ਯਾਰ। ਹੁਣ ਅੰਕਲ ਵਾਂਗੂ ਜੇ ਤੁਹਾਡਾ ਮੁੰਡਾ ਵੀ ਬੁਲਟ ਭੱਜਦਾ ਤਾਂ ਤੁਸੀਂ ਘੋੜੀ ਲੈ ਕੇ ਦੇ ਦਿਓ, ਫਿਰ ਇਸ ਤਰ੍ਹਾਂ ਤੁਹਾਡੇ ਫਾਰਮ ਦੇ ਉੱਤੇ ਵੀ ਆਵਾਂਗੇ ਅਸੀਂ ਵੀਡੀਓ ਕਰਨ। ਤੇ ਬਾਕੀ ਵੀਡੀਓ ਕਿਵੇਂ ਲੱਗੀ ਜਰੂਰ ਸ਼ੇਅਰ ਕਰ ਦਿਓ ਹਨਾ। ਇਹ ਸਿਰਫ ਹਾਲੇ ਇਨਫੋਰਮੇਸ਼ਨ ਹੀ ਦਿੱਤੀ ਹੈ ਤੁਹਾਨੂੰ, ਇੱਕ ਵੱਡੀ ਵੀਡੀਓ ਲੈ ਕੇ ਆਵਾਂਗੇ ਆਕਾਸ਼ ਨਾਲ, ਚੰਗੀ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ ਘੋੜਿਆਂ ਦੇ ਬਾਰੇ। ਤੇ ਇਹਨਾਂ ਦਾ ਬਾਕੀ ਸਟੱਡ ਸਰਵਿਸ ਓਪਨ ਹੈਗੀ। ਆਕਾਸ਼ ਨੰਬਰ ਬੋਲ ਦੇ ਬਾਈ ਆਪਣਾ।
ਬਾਈ ਤਿਰਾਸੀ ਛੇ ਸੌ ਤਿੰਨ ਛੱਬੀ ਇੱਕ ਸੌ ਇਕਹੱਤਰ।
ਹੂੰ। ਛੱਬੀ ਇੱਕ ਸੌ ਇਕਹੱਤਰ।
ਇੱਕ ਹੈਗਾ ਗਾ ਬਾਈ ਬਾਹਠ ਅੱਠ ਸੌ ਅੱਠ ਤਰਵੰਜਾ ਅੱਠ ਸੌ ਪਚਾਨਵੇਂ।
ਹੂੰ। ਤੇ ਇਹ ਦੋ ਨੰਬਰ ਨੇਗੇ ਬਾਈ, ਪਿੰਡ ਰਾਮਪੁਰਾ ਫੂਲ, ਫੂਲ ਪਿੰਡ ਦੇ ਵਿੱਚ ਆ, ਠੀਕ ਹੈ, ਇੱਧਰ ਖੇਤਾਂ ਦੇ ਵਿੱਚ ਆ। ਭਰਾ ਦਾ ਨੰਬਰ ਚੱਲੀ ਜਾਂਦਾਗਾ, ਤੁਸੀਂ ਸੰਪਰਕ ਕਰਕੇ ਘੋੜੀ ਲੈ ਕੇ ਆ ਸਕਦੇ ਹੋਗੇ। ਬਾਕੀ ਵਿਜ਼ਿਟ ਕਰਨ ਦੇ ਲਈ ਜਿਹੜੇ ਭਰਾ ਸ਼ੌਂਕ ਰੱਖਦੇ ਹੈਗੇ ਘੋੜਿਆਂ ਦਾ, ਉਹ ਜਦੋਂ ਮਰਜ਼ੀ ਆ ਸਕਦੇ ਆ।
ਜਦੋਂ ਮਰਜ਼ੀ ਬਾਈ।
ਜੀ ਆਇਆਂ ਨੂੰ ਕਹਿਣਾ ਉਹਨਾਂ ਨੂੰ, ਜ਼ਰੂਰ ਆਓ, ਠੀਕ ਹੈ, ਇੱਥੇ ਵਿਜ਼ਿਟ ਕਰੋ, ਘੋੜਿਆਂ ਨੂੰ ਦੇਖੋ, ਇੱਥੇ ਰਹਿ ਕੇ ਜਾਓ। ਕਿਸੇ ਨੇ ਵੀਡੀਓ ਬਣਾਉਣ ਵਾਲੇ ਨੂੰ ਉਹ ਵੀ ਆ ਸਕਦਾ ਆਪਣਾ ਭਰਾ। ਤੇ ਜ਼ਰੂਰ ਸ਼ੇਅਰ ਕਰ ਦਿਓ। ਤੇ ਜੇ ਕੋਈ ਤੁਹਾਡੀ ਨਿਗਾਹ ਦੇ ਵਿੱਚ ਕੋਈ ਹੋਰ ਵੀ ਫਾਰਮ ਹੈਗਾ ਜਿੱਥੇ ਇੱਥੇ ਘੋੜੇ ਰੱਖੇ ਹੋਣ, ਮੱਝਾਂ, ਗਾਵਾਂ, ਬੱਕਰੀਆਂ, ਕਿਸੇ ਵੀ ਤਰ੍ਹਾਂ ਦਾ ਕੋਈ ਫਾਰਮ ਹੈਗਾ ਤਾਂ ਕਮੈਂਟ ਦੇ ਵਿੱਚ ਟੈਗ ਜ਼ਰੂਰ ਕਰ ਦਿਓ। ਧੰਨਵਾਦ ਵੀ ਸਾਰਿਆਂ ਦਾ।